ਗੇਂਦਾ ਹੈ ਜੀ, ਹਾਈਬ੍ਰਿਡ ਮੈਰੀਗੋਲਡ ਹੈ ਇਹ, ਵੱਡੇ ਫੁੱਲ ਵਾਲਾ ਜਿਹੜਾ ਹੁੰਦਾ।
ਜੀ ਜੀ, ਦੇਖੋ ਜੀ, ਹਾਂਜੀ।
ਹਾਈਬ੍ਰਿਡ ਹੁੰਦਾ ਹੈ।
ਜੀ ਜੀ।
ਘਰਾਂ ਦੀ ਸ਼ਾਨ ਹੁੰਦਾ ਇਹ।
ਜੀ ਜੀ, ਬਿਲਕੁਲ ਹੈਗਾ, ਉੱਤੇ ਪਾਇਆ ਸੀਗਾ। ਇਹਨੂੰ ਕੀ ਕਹਿੰਦੇ ਆ, ਕੀ ਨਾਮ ਹੈ ਇਹਦਾ? ਸਾਡਾ ਦਿਲ ਮੋਹ ਲਿਆ ਜੀ।
ਇਹਨੂੰ ਕੈਜ਼ੂਰੀਨਾ ਕਹਿੰਦੇ ਆ ਜੀ।
ਅੱਛਾ, ਕੈਜ਼ੂਰੀਨਾ।
ਕੈਜ਼ੂਰੀਨਾ।
ਜੀ ਜੀ।
ਇਹਦੀ ਇਹ ਪੈਟੂਨੀਆ ਹੈ ਜੀ।
ਪੈਟੂਨੀਆ।
ਇਹ ਸਭ ਤੋਂ ਲੰਬਾ ਚੱਲਦਾ ਜੀ।
ਜੀ।
ਤੁਹਾਡਾ ਅਪ੍ਰੈਲ ਮਈ ਤੱਕ ਪਹੁੰਚ ਜਾਂਦਾ ਇਹਦਾ ਫਲਾਰ। ਇਹ ਵਰਤੇ ਜਾਂਦੇ ਨੇ।
ਠੀਕ ਹੈ ਜੀ। ਲਓ ਜੀ, ਆਹ ਚੈੱਕ ਕਰੋ। ਅੱਛਾ ਬਾਈ ਜੀ, ਆਹ ਬਰਾਊਨ ਬਰਾਊਨ ਜਿਹੜੇ ਲੀਫ ਨੇ?
ਇਹ ਡਰੈਸੀਨਾ ਦੀ ਵੈਰਾਈਟੀ ਹੈ ਜੀ।
ਅੱਛਾ, ਇਹ ਸਾਰੀ ਜਿਹੜੀ ਲਾਈਨ ਹੈ ਜੀ?
ਹਾਂਜੀ, ਇਹ ਡਰੈਸੀਨਾ ਹੈ ਜੀ, ਵੀ ਸਜਾਵਟ ਵਾਸਤੇ।
ਕਰੋਟਨ ਆਹ ਵਾਲੇ?
ਹਾਂਜੀ।
ਆਹ ਲਓ ਜੀ, ਆਹ ਕਰੋਟਨ ਨੇਗੇ ਜੀ, ਇਹ ਸਜਾਵਟ ਵਾਸਤੇ ਕੰਮ ਆਉਂਦੇ ਨੇ ਜੀ ਇਹ ਸਾਰੇ ਜੀ।
ਮਾਲਟਾ, ਕਿੰਨੂ, ਨਿੰਬੂ, ਮਸੰਮੀ,
ਜੀ ਜੀ ਹਾਂਜੀ ਹਾਂਜੀ, ਆਹ ਦੇਖੋ ਜੀ, ਕਰੋ ਚੈੱਕ ਜੀ।
ਕਈ ਵੈਰਾਈਟੀਆਂ ਨੇ ਆਪਣੀ।
ਆਹ ਵਾਲੀ ਅੱਛਾ ਜੀ।
ਮਿਨੀਏਚਰ ਹੈ ਜੀ, ਇਹ 12 ਮਾਸੀ ਨਿੰਬੂ ਹੈ ਜੀ।
ਆਹ ਵਾਲਾ ਜੀ?
ਹਾਂਜੀ।
ਲਓ ਜੀ, ਕਰੋ ਚੈੱਕ।
ਵੱਡੇ ਪਲਾਂਟਸ ਅਵੇਲੇਬਲ ਨੇ ਜੀ ਪੂਰੇ ਨੇ, ਕਈ ਅਲੱਗ-ਅਲੱਗ ਸਾਈਜ਼ਸ ਨੇ।
ਜੀ ਜੀ। ਲਓ ਜੀ, ਆਹ ਸਾਰੇ ਸਾਈਜ਼ ਅਵੇਲੇਬਲ ਨੇ, ਤੁਸੀਂ ਦੇਖ ਲਓ, ਚੈੱਕ ਕਰ ਲਓ। ਇਹ ਫਾਈਬਰ ਤੇ ਬਾਕੀ ਆਹ ਕਟਰ ਆ ਗਏ, ਆਹ ਵਾਲੇ ਕਟਰ ਆ ਗਏ, ਆਹ ਵੱਡੇ ਕਤੀਏ ਕਹਿੰਦੇ ਇਹਨਾਂ ਨੂੰ ਸਰ, ਹਨਾ ਜੀ?
ਵੱਡੇ ਹੈਜ ਸ਼ੀਅਰ ਬੋਲਦੇ ਨੇ ਜੀ।
ਹੈਜ ਸ਼ੀਅਰ, ਹਾਂਜੀ ਹਾਂਜੀ, ਇਹ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਇਸ ਵਲੌਗ ਦੇ ਵਿੱਚ ਜੀ। ਤੇ ਆਪਾਂ ਖੜੇ ਆ ਇੱਕ ਇਹੋ ਜਿਹੀ ਨਰਸਰੀ ਦੇ ਵਿੱਚ ਜਿੱਥੇ ਤੁਹਾਨੂੰ ਫਰੂਟ ਦੇ ਪਲਾਂਟਸ ਮਿਲ ਜਾਣਗੇ, ਸਜਾਵਟੀ ਫਲਾਵਰਸ ਯਾਨੀ ਕਿ ਫੁੱਲਾਂ ਵਾਲੇ ਪਲਾਂਟ ਮਿਲ ਜਾਣਗੇ, ਗ੍ਰੀਨਰੀ ਵਾਲੇ, ਇਨਡੋਰ ਆਊਟਡੋਰ ਹਰ ਤਰ੍ਹਾਂ ਦੇ ਪਲਾਂਟ ਮਿਲ ਜਾਣਗੇ। ਸਭ ਤੋਂ ਪਹਿਲਾਂ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ ਤੇ ਫਿਰ ਤੁਹਾਨੂੰ ਕੱਲੇ ਕੱਲੇ ਜਿਹੜੇ ਪਲਾਂਟਸ ਨੇ, ਜਿਹੜੀਆਂ ਕੱਲੀਆਂ ਕੱਲੀਆਂ ਵੈਰਾਈਟੀਆਂ ਨੇ, ਸਾਰਿਆਂ ਨਾਲ ਵਾਕਫ ਕਰਾਵਾਂਗੇ। ਤੇ ਸਿਰਫ 20 ਰੁਪਏ ਤੋਂ ਜਿਹੜੇ ਪਲਾਂਟਸ ਇਹਨਾਂ ਕੋਲ ਸਟਾਰਟ ਨੇ। ਤੇ ਆਜੋ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ ਜੀ? ਵਧੀਆ ਚੱਲ ਰਿਹਾ ਜੀ?
ਹਾਂਜੀ, ਠੀਕ ਹੈ, ਸਭ ਵਧੀਆ ਜੀ।
ਹਾਂਜੀ, ਵਧੀਆ ਚਾਹੀਦਾ। ਅੱਛਾ ਬਾਈ ਜੀ, ਆਪਾਂ ਪਹਿਲਾਂ ਵੀ ਇੱਕ ਦੋ ਵਾਰੀ ਆਏ ਹਾਂ ਹਨਾ ਤੁਹਾਡੀ ਨਰਸਰੀ ਦੇ ਵਿੱਚ, ਸਾਨੂੰ ਇੱਥੋਂ ਦਾ ਔਰਾ, ਇੱਥੋਂ ਦਾ ਮਾਹੌਲ ਬਹੁਤ ਵਧੀਆ ਲੱਗਦਾ ਹੈ।
ਹਾਂਜੀ। Thank you ਜੀ ਤੁਹਾਡਾ।
ਤੇ ਉਸ ਤੋਂ ਬਾਅਦ ਤੁਹਾਡਾ ਸੁਭਾਅ ਉਹ ਵੀ ਬਹੁਤ ਵਧੀਆ ਲੱਗਦਾ ਜੀ, ਹਨਾ?
Welcome ਜੀ।
ਹਾਂਜੀ, thank you ਜੀ। ਤੇ ਬਾਈ ਜੀ ਨਾ ਆਪਾਂ ਨੂੰ ਜਿੰਨੀ ਵਾਰ ਵੀ ਆਉਂਦੇ ਆ ਤੇ ਬੜਾ ਵਧੀਆ ਗਾਈਡ ਕਰਦੇ ਨੇ। ਤੇ ਜਿਵੇਂ ਤੁਸੀਂ ਦੱਸਿਆ ਬਾਈ ਜੀ ਕਿ 20 ਰੁਪਏ ਤੋਂ ਸਟਾਰਟ ਨੇ ਆਪਣੇ ਕੋਲ ਹਨਾ ਪਲਾਂਟਸ।
ਹਾਂਜੀ।
ਸਭ ਤੋਂ ਪਹਿਲਾਂ ਆਪਾਂ ਉਹ ਦਿਖਾਈਏ ਜੀ ਹਨਾ ਮੇਰੇ ਸਬਸਕ੍ਰਾਈਬਰਸ ਨੂੰ, ਵਿਊਅਰਸ ਨੂੰ। ਆਜੋ ਜੀ।
ਇਹ ਗੇਂਦਾ ਹੈ ਜੀ, ਹਾਈਬ੍ਰਿਡ ਮੈਰੀਗੋਲਡ ਹੈ ਇਹ, ਵੱਡੇ ਫੁੱਲ ਵਾਲਾ ਜਿਹੜਾ ਹੁੰਦਾ।
ਜੀ ਜੀ, ਦੇਖੋ ਜੀ, ਹਾਂਜੀ।
ਹਾਈਬ੍ਰਿਡ ਹੁੰਦਾ ਹੈ।
ਜੀ ਜੀ।
ਘਰਾਂ ਦੀ ਸ਼ਾਨ ਹੁੰਦਾ ਇਹ।
ਜੀ ਜੀ, ਬਿਲਕੁਲ।
ਬਹੁਤ ਸੋਹਣਾ, ਲੰਬਾ ਚਿਰ ਚੱਲਦਾ। ਕਈ ਵੈਰਾਈਟੀਆਂ ਨੇ ਤਾਂ ਹਲੇ, ਜਿਵੇਂ ਪੌਦ ਵੀ ਸੀਗੀ ਪਹਿਲਾਂ ਇਹਦੀ, ਹੁਣ ਤਾਂ ਪੌਦ ਲਾਉਣ ਦਾ ਸਮਾਂ ਬੀਤ ਗਿਆ।
ਜੀ ਜੀ, ਹਾਂਜੀ। ਬੀਤ ਗਿਆ ਜੀ, ਹਾਂਜੀ।
ਪੌਦਾਂ ਤਾਂ 4 ਰੁਪਏ, 5 ਰੁਪਏ, ਕੁਝ 10 ਰੁਪਏ, ਕੋਈ ਅਲੱਗ-ਅਲੱਗ ਰੇਟਸ ਨੇ।
ਅੱਛਾ ਜੀ।
ਇਹ ਤਿਆਰ ਪਲਾਂਟਸ ਨੇ ਜੀ।
ਅੱਛਾ ਜੀ। ਅੱਛਾ, ਜਿਵੇਂ ਆਪਾਂ ਕਹਿ ਲਈਏ ਕਿ ਕਹਿਣ ਦਾ ਭਾਵ ਤੁਹਾਡੇ ਇਹ ਕਿ ਜਦੋਂ ਐਡਾ ਕੁ ਪਲਾਂਟਸ ਹੁੰਦਾ ਹੈ 2-3 ਇੰਚ ਦਾ, ਉਹ 5 ਰੁਪਏ ਦਾ ਮਿਲ ਜਾਂਦਾ ਜੀ?
ਹਾਂਜੀ। ਹਾਂਜੀ, ਉਹ 5 ਰੁਪਏ ਦੀ ਰੇਂਜ 'ਚ ਨਹੀਂ ਜੀ।
ਉਦੋਂ ਫਲਾਵਰ ਨਹੀਂ ਆਏ ਹੁੰਦੇ ਜੀ। ਅੱਛਾ, ਜਿੱਥੇ ਫਲਾਵਰ ਆਏ ਨੇ ਇਹ ਤੁਹਾਨੂੰ 20 ਰੁਪਏ ਦਾ ਪਊਗਾ ਹਨਾ ਬਾਈ ਜੀ?
20 ਰੁਪਏ ਦਾ ਨਾਰਮਲ ਕਸਟਮਰ ਵਾਸਤੇ, ਬਲਕ 'ਚ ਲੈਣਗੇ ਤਾਂ ਹੋਰ ਮਾਨਤਾਨ ਹੋ ਜਾਂਦਾ ਜੀ।
ਮਤਲਬ ਕਿ ਜੇ ਤੁਸੀਂ ਜ਼ਿਆਦੇ 30 40 50 ਪੀਸ ਹਨਾ ਜੀ ਲਓਗੇ ਤਾਂ ਫਿਰ ਤੁਹਾਨੂੰ ਹੋਰ ਵੀ ਥੋੜਾ ਜਿਹਾ ਪ੍ਰਾਈਸ ਜਿਹੜਾ ਘੱਟ ਕਰ ਦੇਣਗੇ ਬਾਈ ਜੀ।
ਹਾਂਜੀ।
ਅੱਛਾ, ਇੱਕ ਗੱਲ ਬਾਈ ਜੀ, ਜਿਹੜਾ ਆਹ ਕਲਰ ਹੈ ਤੇ ਆਹ ਵੇਰੀਏਸ਼ਨ ਹੈ ਨਾ, ਡਾਰਕ ਆ ਹਨਾ, ਤੇ ਆਹ ਔਰੇਂਜ ਕਲਰ ਆ, ਆਹ ਯੈਲੋ ਕਲਰ ਆ ਗਿਆ, ਇਹਨਾਂ ਦੇ ਵਿੱਚ ਰੇਟ ਸੇਮ ਹੀ ਹੈ ਜੀ?
ਹਾਂਜੀ। ਹਾਂਜੀ, ਸੇਮ ਰੇਟ ਹੈ ਜੀ, ਸੇਮ ਰੇਟ ਹੈ ਜੀ।
ਲਓ ਜੀ, ਇਹ ਤਾਂ ਆ ਗਿਆ ਜੀ। ਹੁਣ ਇਹਨੂੰ ਕੀ ਕਹਿੰਦੇ ਆ ਜੀ?
ਇਹਨੂੰ ਹਾਈਬ੍ਰਿਡ ਮੈਰੀਗੋਲਡ ਗੇਂਦਾ।
ਗੇਂਦਾ, ਗੇਂਦਾ, ਪੰਜਾਬੀ ਚ ਗੇਂਦਾ, ਹਾਈਬ੍ਰਿਡ ਮੈਰੀਗੋਲਡ ਆ ਗਿਆ। ਅੱਛਾ ਬਾਈ, ਹੁਣ ਅਗਲੀ ਵੈਰਾਈਟੀ ਦੇਖੀਏ ਜੀ।
ਆ ਜੀ।
ਚਲੋ ਜੀ, ਆਜੋ ਮੇਰੇ ਨਾਲ ਨਾਲ ਜੀ।
ਵਲੌਗ ਨੂੰ ਐਂਡ ਤੱਕ ਦੇਖਿਓ ਤਾਂ ਜੋ ਤੁਹਾਨੂੰ ਸਾਰੇ ਪਲਾਂਟਸ ਜਿਹੜੇ ਅਸੀਂ ਚੰਗੀ ਤਰ੍ਹਾਂ ਵਿਖਾ ਸਕੀਏ, ਤੁਸੀਂ ਵੀ ਇਸ ਵੀਡੀਓ ਜ਼ਰੀਏ ਸਾਰੀ ਨਰਸਰੀ ਐਕਸਪਲੋਰ ਕਰ ਸਕੋ ਜੀ। ਆਹ ਦੇਖੋ ਜੀ।
ਇਹ ਆਰਨਾਮੈਂਟਲ ਕੇਲ ਹੈ ਜੀ।
ਅੱਛਾ ਜੀ, ਲਓ ਜੀ,
ਇਹਨੂੰ ਦੋ ਕਲਰ ਨੇ ਇਸ 'ਚ, ਇਹ ਰੈੱਡ ਹੈ, ਇਹ ਵਾਈਟ ਹੈ।
ਲਓ ਜੀ, ਨੇੜੋਂ ਦਿਖਾਓ ਜੀ। ਹਾਂਜੀ ਜੀ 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 ਜੀ।
ਹਲੇ ਹੋਰ ਇਹਨੂੰ ਗਰੋਥ ਹੋਏਗੀ, ਫਿਰ ਇਹ ਬਹੁਤ ਸ਼ਾਨਦਾਰ ਬੁੱਕੇ ਟਾਈਪ ਲੱਗਦਾ ਇਹ।
ਅੱਛਾ ਜੀ,
ਬਹੁਤ ਅੱਛੀ ਵੈਰਾਈਟੀ ਹੈ ਇਹ।
ਇਹ ਸਰ ਆਊਟਡੋਰ ਹੈ ਜੀ?
ਆਊਟਡੋਰ ਸਾਰੀਆਂ ਫਲਾਵਰਿੰਗ ਚੀਜ਼ਾਂ ਜਿੰਨੀਆਂ ਵੀ ਨੇ ਜੀ, ਸਭ ਆਊਟਡੋਰ ਨੇ।
ਅੱਛਾ ਜੀ, ਠੀਕ ਹੈ ਜੀ। ਇਹ ਕਿੰਨੇ ਕੁ ਦਾ ਪੈ ਜਾਂਦਾ, ਕੀ ਕੋਸਟ ਕਰਦਾ ਜੀ ਇਹ?
ਇਹ ਵੀ ਸੇਮ ਪ੍ਰਾਈਸ ਹੈ ਜੀ।
ਅੱਛਾ, 20 ਰੁਪਏ ਦਾ। ਇਹ ਵੀ 20 ਰੁਪਏ ਦਾ ਪੈਣਾ ਜੀ, ਜਿਹੜਾ ਮਰਜ਼ੀ ਕਲਰ ਲੈ ਲਓ।
ਹਾਂਜੀ, ਤਕਰੀਬਨ ਸਾਰਾ ਕੁਝ 20 ਰੁਪਏ ਵਾਲਾ ਹੀ ਹੈ ਜੀ।
ਇੱਕ ਜਿਹੜਾ ਗ੍ਰੀਨ ਕਲਰ ਦਾ ਉਹ ਵੀ, ਤੇ ਜਿਹੜਾ ਥੋੜਾ ਜਿਹਾ ਜਾਮਣੀ ਰੰਗ ਦਾ ਕਹਿ ਲਈਏ ਉਹ ਵੀ ਸੇਮ ਜੀ।
ਇਹ ਗੁਲਦੌਦੀ ਹੈ ਜੀ, ਜਿਵੇਂ ਇਹ ਦੇਖੋ, ਇਹਨੂੰ ਗੁਲਦੌਦੀ ਬੋਲਦੇ ਨੇ, ਇੰਗਲਿਸ਼ ਕ੍ਰਾਈਸੈਂਥੀਮਮ ਬੋਲਦੇ ਨੇ ਇਹਨੂੰ।
ਅੱਛਾ ਜੀ, ਅੱਛਾ ਜੀ, ਗੁਲਦਾਉਦੀ। ਅੱਛਾ ਜੀ
ਇਹ ਵੀ ਬਿਲਕੁਲ ਰੈਡੀ ਪਲਾਂਟ ਹੈ ਜੀ।
ਜੀ ਜੀ ਜੀ, ਠੀਕ ਹੈ ਜੀ।
ਬਡਸ ਆਈਆਂ ਪਈਆਂ ਨੇ, ਹਫਤੇ ਤੱਕ ਖਿੜ ਜਾਏਗਾ।
ਇਹ ਕਿੰਨੇ ਦਾ ਪੈਂਦਾ ਬਾਈ ਜੀ?
ਇਹ ਅਲੱਗ-ਅਲੱਗ ਪ੍ਰਾਈਸਿਸ ਨੇ ਜੀ।
ਅੱਛਾ, ਅਕੋਰਡਿੰਗ ਟੂ ਸਾਈਜ਼, according to size vary ਕਰਦਾ ਜੀ।
ਹਾਂਜੀ, 20 ਵਾਲਾ ਵੀ ਮਿਲ ਜਾਏਗਾ, 75 ਵੀ, 100 ਵੀ।
ਜੀ ਜੀ। ਅੱਛਾ ਬਾਈ ਜੀ, ਇਹ ਸਾਹਮਣੇ ਤੁਸੀਂ ਬਣਾਇਆ, ਮੈਨੂੰ ਪਹਿਲਾਂ ਇਹਦੇ ਵੱਲ ਚੱਲੀਏ। ਇਹਦਾ ਨਾ ਮੈਂ ਛੋਟਾ ਜਿਹਾ ਇੱਕ ਆਪਣੇ Jagjit22 vlogs ਨਾਂ ਤੇ ਇੰਸਟਾਗ੍ਰਾਮ ਤੇ ਹੈਗਾ, ਉੱਤੇ ਪਾਇਆ ਸੀਗਾ। ਇਹਨੂੰ ਕੀ ਕਹਿੰਦੇ ਆ, ਕੀ ਨਾਮ ਹੈ ਇਹਦਾ? ਸਾਡਾ ਦਿਲ ਮੋਹ ਲਿਆ ਜੀ।
ਇਹਨੂੰ ਕੈਜ਼ੂਰੀਨਾ ਕਹਿੰਦੇ ਆ ਜੀ, ਕੈਜ਼ੂਰੀਨਾ।
ਅੱਛਾ, ਕੈਜ਼ੋਰੀਨਾ। ਜੀ ਜੀ।
ਇਹਦੀ ਟੈਪੋਰੀਜ਼ ਬੋਲਦੇ ਨੇ ਇਹਨਾਂ ਨੂੰ।
ਅੱਛਾ ਜੀ,
ਇਹਦੀ ਕਟਿੰਗ ਕਰਕੇ ਸ਼ੇਪ ਬਣਾਈ ਗਈ ਹੈ। ਇਹ ਅਲੱਗ-ਅਲੱਗ ਬਾਲਸ, ਲੈਵਲਸ, ਇਹ ਸਾਰੀਆਂ।
ਅੱਛਾ ਅੱਛਾ ਜੀ। ਦੇਖੋ ਜੀ, ਮੈਂ ਕਹਿੰਦਾ ਇਹ ਤਾਂ ਇੰਨਾ ਮਨ ਮੋਹੰਦਾ ਨਾ ਜੀ ਵੀ ਛੱਡ ਦੋ ਗੱਲਾਂ।
ਹਾਂਜੀ,
ਇਹ ਮਤਲਬ ਇਹ ਆਪਾਂ ਨੂੰ ਇਹ ਕਿੰਨੇ ਚਿਰ ਚ ਐਡਾ ਹੋ ਜਾਂਦਾ ਜੀ ਤਿਆਰ ਇਹ?
ਆਲਰੇਡੀ ਵੱਡੇ ਪਲਾਂਟਸ ਮਿਲਦੇ ਨੇ ਜੀ, 5 ਤੋਂ 6 ਫੁੱਟ ਦੇ ਪਲਾਂਟਸ ਮਿਲ ਜਾਂਦੇ ਨੇ।
ਅੱਛਾ ਜੀ, ਬਣੇ ਬਣਾਏ। ਜੀ ਜੀ। ਤੇ ਕਟਿੰਗ ਇਹਨਾਂ ਦੀ ਕਿੰਨੇ ਕਿੰਨੇ ਚਿਰ ਬਾਅਦ ਇਹਨਾਂ ਦੀ ਕਰਾਉਣੀ ਪੈਂਦੀ ਹੈ ਜੀ?
15-15 ਦਿਨ ਬਾਅਦ ਕਰਦੇ ਰਹੋ ਜੀ, 15 ਦਿਨ ਬਾਅਦ ਕਰਦੇ ਰਹੋ, ਬੜੀ ਅੱਛੀ ਮੇਨਟੇਨ ਕਰਕੇ ਰੱਖੋ।
ਜੀ ਜੀ, ਠੀਕ ਹੈ ਬਾਈ ਜੀ, ਠੀਕ ਹੈ ਜੀ। ਮਤਲਬ ਇਹ ਮੇਨਟੇਨੈਂਸ ਇਹਨਾਂ ਦੀ ਪ੍ਰੋਪਰ ਕਰਨੀ ਪੈਂਦੀ ਆ, ਦੇਖਭਾਲ ਇਹਨਾਂ ਦੀ ਪੂਰੀ ਕਰੋ ਤੇ ਇਹ ਵੈਸੇ ਓਨਾ ਹੀ ਦਿਲ ਲਾਉਂਦੇ।
ਹਾਂਜੀ
ਮੈਂ ਨਾ ਉਹਨਾਂ ਮੇਰੇ ਨਾਲ ਕੋਈ ਆਇਆ ਸੀ ਉਸ ਦਿਨ, ਮੈਂ ਕਿਹਾ ਵੀ ਜੀ ਕਰਦਾ ਕੁਰਸੀ ਡਾਹ ਕੇ ਨਾਲ ਵੇਖੀ ਜਾਈਏ ਗ੍ਰੀਨਰੀ ਹੈ ਨਾ ਜੀ।
ਹਾਂਜੀ, ਸੋ ਐਂਡ ਤੱਕ ਸਾਰੇ ਇਹੀ ਨੇ ਜੀ।
ਆਹ ਦੇਖੋ ਜੀ, ਸਾਰੇ ਸਿਰੇ ਤੱਕ ਇਹੀ ਲਾਏ। ਬਾਈ ਜੀ ਮਾੜਾ ਜਿਹਾ ਦਿਖਾ ਦਿਓ ਉਧਰ ਵੀ ਤੁਸੀਂ, ਹੈ ਨਾ।
ਹਾਂਜੀ,
ਤੇ ਇਹ ਤਾਂ ਆਪਾਂ ਤੁਹਾਨੂੰ ਇੱਧਰ ਸਿਰਫ ਇੰਨੀ ਕੁ ਵੈਰਾਈਟੀ ਦਿਖਾ ਰਹੇ ਹਾਂ ਜੀ, ਪਰਲੇ ਪਾਸੇ ਭਰਪੂਰ ਮਾਤਰਾ, ਉੱਥੇ ਤੁਹਾਨੂੰ ਸਾਰੀ ਗ੍ਰੀਨਰੀ ਹੀ ਨਜ਼ਰ ਆਊਗੀ। ਆਹ ਦੇਖੋ ਬਾਈ ਜੀ, ਇਹਦੇ ਬਾਰੇ ਦੱਸੋ ਜੀ ਕਿਵੇਂ ਹੈ।
ਜਿਵੇਂ ਡਿਫਰੈਂਟ ਟਾਈਪ ਦੇ ਫਲਾਵਰਸ ਨੇ ਜੀ, ਇਹ ਡੌਗ ਫਲਾਵਰ ਹੈ, ਇਹ ਪੈਂਜ਼ੀ ਹੈ।
ਜੀ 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 ਜੀ। ਅੱਛਾ ਜੀ,
ਫਲਾਵਰਸ ਤਾਂ ਨਹੀਂ ਹਲੇ ਖੈਰ ਇਹਨਾਂ ਨੂੰ ਆਏ, ਪਰ ਹਫਤੇ 10 ਦਿਨ ਚ ਇਹਨਾਂ ਨੂੰ ਵੀ ਫਲਾਵਰਸ ਆ ਜਾਣਗੇ।
ਹਾਂਜੀ। ਅੱਛਾ ਜੀ,
ਇੱਧਰ ਇਹ ਫ੍ਰੈਂਚ ਮੈਰੀਗੋਲਡ ਦੀ ਦੂਸਰੀ ਕਿਸਮ ਹੈ ਜੀ।
ਲਓ ਜੀ, ਆ ਜਾਓ।
ਆਹ ਰੈੱਡ ਵਾਲੀ ਫਾਇਰ ਬਾਲ ਰੈੱਡ ਬੋਲਦੇ ਨੇ ਇਹਨੂੰ।
ਅੱਛਾ ਜੀ, ਆਹ ਦੇਖੋ ਜੀ, ਇਹ ਮੈਰੀਗੋਲਡ ਕਹਿੰਦੇ ਨੇ ਇਹਨਾਂ ਨੂੰ, ਫ੍ਰੈਂਚ ਮੈਰੀਗੋਲਡ।
ਹਾਂਜੀ, ਫ੍ਰੈਂਚ ਮੈਰੀਗੋਲਡ ਬੋਲਦੇ ਆ ਜੀ।
ਦੇਖੋ ਕਲਰ ਹੀ ਬਹੁਤ ਪਿਆਰਾ ਜੀ ਇਹਨਾਂ ਦਾ, ਫ੍ਰੈਂਚ ਮੈਰੀਗੋਲਡ ਦਾ।
ਆਹ ਦੇਖੋ, ਡਿਊਅਲ ਕਲਰ ਹੈ ਜੀ, ਕਿੰਨਾ ਸੋਹਣਾ ਸ਼ੇਡ ਹੈ।
ਕੀ ਬਾਤ ਹੈ ਜੀ, ਸਹੀ ਗੱਲ ਹੈ ਕਲਰ। ਅੱਛਾ ਬਾਈ ਜੀ, ਇਹ ਪ੍ਰਾਈਸ ਇਹਦਾ ਵੀ ਸੇਮ ਹੀ ਹੈ ਨਾ ਜੀ?
ਸਭ ਸੇਮ ਪ੍ਰਾਈਸ ਵਾਲੀ ਚੀਜ਼ਾਂ ਨੇ ਜੀ।
ਅੱਛਾ ਅੱਛਾ ਜੀ। ਆਹ ਸਾਰੇ ਤੋੜ ਤੱਕ ਸੀਜ਼ਨਲ ਨੇ। ਉਹ ਥੋੜੀ ਵੇਰੀਏਸ਼ਨ ਅਲੱਗ ਹੈ ਇਹਨਾਂ ਨਾਲੋਂ, ਹਨਾ ਜੀ। ਇਹ ਗੁਲਾਬ ਵਾਂਗੂ ਲੱਗਦਾ ਹਨਾ ਜੀ, ਪੈਟੂਨੀਆ।
ਇਹ ਪੈਟੂਨੀਆ ਹੈ ਜੀ।
ਲਓ ਜੀ ਜੀ
ਇਹ ਸਭ ਤੋਂ ਲੰਬਾ ਚੱਲਦਾ ਜੀ, ਤੁਹਾਡਾ ਅਪ੍ਰੈਲ ਮਈ ਤੱਕ ਪਹੁੰਚ ਜਾਂਦਾ ਇਹਦਾ ਫਲਾਵਰ।
ਜੀ ਜੀ।
ਤੇ ਇਹ ਵੀ ਬਹੁਤ ਪਸੰਦ ਕਰਦੇ ਨੇ ਲੋਕ।
ਅੱਛਾ ਜੀ
ਇਹਨੂੰ ਹੈਂਗਿੰਗ ਬਾਸਕਟਸ 'ਚ ਲਾ ਸਕਦੇ ਆ, ਕਿਆਰੀਆਂ 'ਚ ਲਾ ਸਕਦੇ ਆ, ਗਮਲਿਆਂ 'ਚ।
ਜੀ ਜੀ, ਹਾਂਜੀ ਹਾਂਜੀ, ਬਿਲਕੁਲ ਜੀ।
ਬਹੁਤ ਲੰਬਾ ਚਿਰ ਰੌਣਕ ਲਾਉਂਦਾ।
ਜੀ ਬਾਈ ਜੀ, ਜਦੋਂ ਤੁਹਾਡੇ ਕੋਲ ਇੱਥੇ ਆਈਦਾ ਨਾ ਤੇ ਜੀ ਕਰਦਾ ਵੀ ਲੰਮਿਆਂ ਚਿਰ ਵੀਡੀਓ ਬਣਾਈ ਜਾਈਏ, ਐਟਮੋਸਫੇਅਰ ਹੀ ਇਦਾਂ ਦਾ ਇੱਥੋਂ ਦਾ, ਵਾਤਾਵਰਨ ਆਬ ਹਵਾ ਜੀ, ਹਨਾ ਜੀ।
ਹਾਂਜੀ, ਇੱਧਰ ਦਿਖਾ ਦਿਓ ਜੀ।
ਆਜੋ ਇੱਧਰ ਵੀ ਆਜੋ, ਆਹ ਦਿਖਾਓ ਬਾਈ ਜੀ ਸਾਰਾ।
ਉਹ ਸਾਹਮਣੇ ਦਿਖਾਓ, ਇਹ ਜਿਹੜੇ ਬਣਾਏ ਨੇ, ਮੈਨੂੰ ਨਾਮ ਭੁੱਲ ਜਾਂਦਾ ਜੀ ਇਹਦਾ, ਫਿਰ ਦੱਸਿਓ ਜਿਹੜਾ ਤੁਸੀਂ ਆ ਜਿਹੜਾ ਕਟਿੰਗ ਕਰਕੇ ਬਣਾਇਆ ਸਰ।
ਇਹਨੂੰ ਕੈਜ਼ੂਰੀਨਾ ਟਪੋਰਿਸ ਬੋਲਦੇ ਆ ਜੀ।
ਹਾਂਜੀ, ਕੈਜ਼ੋਰੀਨਾ ਟਪੋਰਿਸ, ਕਿਉਂਕਿ ਇਹ ਸਾਇੰਟੀਫਿਕ ਨੇਮ ਨੇ, ਸਾਨੂੰ ਥੋੜਾ ਜਿਹਾ ਘੱਟ ਯਾਦ ਰਹਿੰਦੇ ਨੇ ਜੀ। ਤੇ ਆਹ ਦੇਖੋ, ਅੱਛਾ, ਇਹਦਾ ਕੀ ਨਾਮ ਹੈ ਜਿਹੜਾ ਸਰ ਤਾਂ ਨੂੰ ਆਹ ਵਾਲਾ ਬਣਿਆ ਹੋਇਆ ਪੂਰਾ ਆਹ ਵਾਲਾ? ਆਹ ਦਿਖਾਇਓ ਬਾਈ ਜੀ, ਆਹ ਜਿਹੜਾ।
ਇਹ ਗੋਲਡਨ ਸਾਈਪਰਸ ਹੈ ਜੀ।
ਅੱਛਾ ਜੀ।
ਗੋਲਡਨ ਸਾਈਪਰਸ ਬੋਲਦੇ ਨੇ ਇਹਨੂੰ।
ਅੱਛਾ ਜੀ, ਇਹਦੀ ਵੀ ਕਰਨੀ ਪੈਂਦੀ ਕਟਿੰਗ ਪ੍ਰੋਪਰ ਜੀ 15 15 ਦਿਨ ਬਾਅਦ?
ਇਹਦੀ ਵੀ ਕਟਿੰਗ ਕਰਕੇ ਮੇਨਟੇਨ ਕਰਨੀ ਪੈਂਦੀ ਹੈ ਜੀ।
ਜੀ ਜੀ, ਚਲੋ ਜੀ, ਇਹ ਤਾਂ ਆ ਗਏ ਆਪਣੇ ਇਹ ਪਲਾਂਟਸ ਬਾਈ ਜੀ। ਹੁਣ ਆਪਾਂ ਦੂਜੇ ਪਾਸੇ ਚੱਲੀਏ, ਮੇਨ ਪੁਆਇੰਟ ਤੇ ਚੱਲੇ ਆ ਜੀ ਹੁਣ, ਆਜੋ ਸਾਡੇ ਨਾਲ ਨਾਲ।
ਜੀ ਜੀ।
ਲਓ ਜੀ, ਇਹ ਤੁਹਾਨੂੰ ਜਿਹੜਾ ਸਾਰਾ ਦਿਖਾ ਰਿਹਾ ਨਾ, ਇਹ ਸਾਰੇ ਪੁਆਇੰਟ ਦੇ ਵਿੱਚ ਆਪਾਂ ਇੱਧਰ ਜਿੱਧਰ ਮੈਂ ਇਸ਼ਾਰਾ ਕੀਤਾ ਹੈ, ਇੱਧਰ ਆਪਾਂ ਜਾਣਾ ਹੈ ਤੇ ਕੁਝ ਪਲਾਂਟਸ ਇੱਧਰ ਨੇ, ਇਹਨਾਂ ਨਾਲ ਵੀ ਤੁਹਾਨੂੰ ਵਾਕਫ ਕਰਾਵਾਂਗੇ ਜਿਹੜੇ ਆ ਸਾਰੇ ਪਏ ਨੇ। ਪਰ ਜਿਹੜਾ ਇੱਧਰ ਮਾਹੌਲ ਹੈ ਨਾ, ਇਹ ਤਾਂ ਜਿਵੇਂ ਕਹਿੰਦੇ ਨਹੀਂ ਹੁਣ ਅੱਜ ਕੱਲ ਕਹਿ ਰਹੇ ਨੇ ਇੱਕ ਨੰਬਰ ਮਾਹੌਲ ਹੈ, ਉਹ ਇੱਕ ਨੰਬਰ ਮਾਹੌਲ ਸਾਰਾ ਤੁਹਾਨੂੰ ਵਿਖਾਉਣ ਜਾ ਰਹੇ ਆ। ਇੱਧਰ ਫਰੂਟਸ ਦੇ ਪਲਾਂਟ ਨੇ, ਇਨਡੋਰ ਆਊਟਡੋਰ ਸਾਰੇ ਨੇ। ਤੇ ਆਜੋ ਬਾਈ ਜੀ ਕਰਾਂ, ਜਿਹੜੇ ਇੱਧਰ ਵਿਖਾਉਣੇ ਨੇ ਪਹਿਲਾਂ ਉਹ ਦਿਖਾ ਦਿਓ ਜੀ। ਹਾਂਜੀ ਹਾਂਜੀ ਬਾਈ ਜੀ, ਇਹਦੇ ਬਾਰੇ ਇਹ ਤਾਂ ਸੇਮ ਉਹੀ ਮੈਰੀਗੋਲਡ ਆ ਗਿਆ ਜੀ।
ਹਾਂਜੀ, ਇਹ ਗੇਂਦੇ ਆ ਗਏ ਜੀ, ਮੈਰੀਗੋਲਡ।
ਅੱਛਾ ਜੀ, ਠੀਕ ਹੈ ਬਾਈ ਜੀ। ਤੇ ਇੱਥੇ ਬੌਨਜ਼ਾਈ ਵੀਰ ਜੀ ਆਪਾਂ ਨੂੰ ਵਿਖਾਓ, ਬੌਨਜ਼ਾਈ ਦਾ ਕਮੈਂਟ ਆਇਆ ਸੀ, ਕਹਿੰਦੇ ਬੌਨਜ਼ਾਈ ਦੇਖਣਾ ਸੀ।
ਇਹ ਦੇਖੋ ਜੀ, ਇਹ ਫਾਈਕਸ ਦਾ ਬੌਨਜ਼ਾਈ ਹੈ ਜੀ ਇਹ।
ਹਾਂਜੀ, ਲਓ ਜੀ ਦਿਖਾਓ। ਅੱਛਾ ਜੀ,
ਇਹਦੀ ਇਹ ਦੇਖੋ, ਲੁੱਕ ਦੇਖੋ ਇਹਦੀ।
ਹਾਂਜੀ ਹਾਂਜੀ ਬਾਈ ਜੀ।
ਤਕਰੀਬਨ 30-32 ਸਾਲ ਪੁਰਾਣਾ ਪਲਾਂਟ ਹੈ ਜੀ।
ਅੱਛਾ ਜੀ, ਇਹ 32 ਸਾਲ ਪੁਰਾਣਾ ਪਲਾਂਟ ਹੈ ਜੀ।
ਹਾਂਜੀ, ਇਹਦੀ ਇਹ ਨੀਚੇ ਵਾਲੀ ਸਟੈਮ ਤੇ ਜੜ੍ਹਾਂ ਦਾ ਨੈਟਵਰਕ ਹੀ ਇਹਦੀ ਮੇਨ
ਕੀ ਬਾਤ ਹੈ ਜੀ। ਜੀ ਹਾਂਜੀ ਹਾਂਜੀ।
ਗੱਲ ਹੈ ਜੀ।
ਅੱਛਾ ਬਾਈ ਜੀ, ਇਹ ਤੁਸੀਂ ਸੇਲ ਵਾਸਤੇ ਕਿ ਵੈਸੇ?
ਸੇਲ ਵਾਸਤੇ ਹੈ ਜੀ, ਸੇਲ ਹੁੰਦੇ ਨੇ ਜੀ ਐਸੇ ਪਲਾਂਟ, ਇਹ ਤੋਂ ਵੱਡੇ ਵੀ ਹੁੰਦੇ ਨੇ, ਕਈ ਕਈ ਤਰ੍ਹਾਂ ਦੇ ਹੁੰਦੇ ਨੇ।
ਅੱਛਾ ਅੱਛਾ ਜੀ, ਠੀਕ ਹੈ ਜੀ। ਬਾਈ ਜੀ, ਜੇ ਤੁਹਾਨੂੰ ਤੁਹਾਡਾ ਨੰਬਰ ਆ ਜਾਊਗਾ ਇਹਨਾਂ ਦਾ, ਤੁਸੀਂ ਇਹਨਾਂ ਤੋਂ ਜਿਹੜਾ ਇਹਦਾ ਪ੍ਰਾਈਸ ਹੈ ਨਾ ਫੋਨ ਤੇ ਟੈਲੀ ਕਰ, ਠੀਕ ਹੈ ਜੀ, ਜਿਹੜੇ ਵੀ ਆਉਣਗੇ।
ਹਾਂਜੀ ਹਾਂਜੀ।
ਅੱਛਾ ਬਾਈ ਜੀ, ਅੱਗੇ ਜੀ ਆਹ ਵਾਲੀ ਆਹ ਵੈਰਾਈਟੀ ਹੈ।
ਇਹ ਗੁਲਾਬ ਦੀ ਵੈਰਾਈਟੀ ਹੈ ਜੀ, ਇਹਨੂੰ ਕਸ਼ਮੀਰੀ ਗੁਲਾਬ ਬੋਲਦੇ ਨੇ।
ਜੀ ਜੀ
ਕਸ਼ਮੀਰੀ ਗੁਲਾਬ ਇਹ ਨਾਰਮਲ ਗੁਲਾਬ ਨਾਲੋਂ ਥੋੜਾ ਜ਼ਿਆਦਾ ਵੱਡਾ ਹੁੰਦਾ ਫਲਾਰ ਇਹਦਾ ਤੇ ਖੁਸ਼ਬੂ ਵੀ ਹੁੰਦੀ ਹੈ।
ਜੀ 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 ਜੀ, ਲਓ ਜੀ।
ਇਹ ਆਪਣੇ ਗੁਲਾਬ ਦੀ ਕਈ ਵੈਰਾਈਟੀਜ਼ ਹੋਰ ਨੇ, ਮਿਕਸ ਵੈਰਾਈਟੀਜ਼ ਨੇ, ਜਿਵੇਂ ਯੈਲੋ, ਪਿੰਕ, ਔਰੇਂਜ, ਕਈ ਕਲਰਸ ਦੇ ਉਹ ਫਲਾਵਰਸ ਨੇ।
ਜੀ ਜੀ, ਲਓ ਜੀ। ਜੀ ਜੀ ਜੀ, ਆਹ ਬਹੁਤ ਪਿਆਰਾ ਕਲਰ ਹੈ ਜੀ। ਆਹ ਦੇਖੋ, ਇਹ ਕਿੰਨੇ ਕੁ ਦਾ ਪੈ ਜਾਂਦਾ ਜੀ ਇਹ ਸਿੰਗਲ, ਜਿਵੇਂ ਆਹ ਤਿਆਰ ਇੰਨਾ ਕੁ ਹੋਇਆ ਪਿਆ? ਆਹ ਦੇਖੋ ਤੁਸੀਂ।
ਇਹ 100 ਕੁ ਰੁਪਏ ਦਾ ਹੈ ਜੀ।
ਅੱਛਾ, 100 ਰੁਪਏ ਦਾ।
ਹਾਂਜੀ,
ਇਹ ਸਰ ਕਿਵੇਂ ਕਿੰਨਾ ਟਾਈਮ ਚੱਲਦੇ ਨੇ ਇਹ ਵਾਲੇ?
ਪਰਮਾਨੈਂਟ ਹੈ ਜੀ, ਪੱਕੀ ਚੀਜ਼ ਹੈ, ਪੱਕੀ ਚੀਜ਼ ਹੈ ਜੀ।
ਅੱਛਾ, ਪਰਮਾਨੈਂਟ ਹੈ, ਮਤਲਬ ਕੇਅਰ ਤੇ ਆ, ਜਿੰਨਾ ਚਿਰ ਕੇਅਰ ਕਰੀ ਜਾਵਾਂਗੇ ਚੱਲੀ ਜਾਓ, ਹਨਾ ਜੀ।
ਹਾਂਜੀ ਹਾਂਜੀ ਹਾਂਜੀ।
ਆਹ ਦੇਖੋ ਜੀ, ਆਹ ਤਾਂ ਮੈਂ ਕਹਿੰਦਾ ਵੀ ਇਹ ਵੇਲ ਆ ਕਿ ਕੀ ਹੈ ਸਰ ਇਹ ਜੀ? ਆਹ ਵਾਲਾ ਦੇਖੋ ਤੁਸੀਂ ਨੇੜੇ।
ਇਹ ਬੋਗਨਵੇਲੀਆ ਹੈ ਜੀ।
ਅੱਛਾ ਜੀ, ਲਓ ਜੀ, ਇਹ ਬੋਗਨਵਿਲੇ ਚੈੱਕ ਕਰੋ। ਅੱਛਾ ਬਾਈ ਜੀ, ਇਹ ਜਿਵੇਂ ਹੁਣ ਆ ਤਿਆਰ ਹੈ ਪਲਾਂਟ ਸਾਰਾ, ਇਹ ਤੁਸੀਂ ਐਵੇਂ ਦਿੰਦੇ ਹੋ ਕਿ ਛੋਟਾ ਵੀ ਛੋਟਾ ਹੀ ਲੈਣਾ ਪਊਗਾ?
ਹਾਂਜੀ, ਛੋਟਾ ਵੀ ਮਿਲ ਸਕਦਾ ਜੀ, ਕਿਸੇ ਨੂੰ ਵੱਡੇ ਦੀ ਰਿਕੁਆਇਰਮੈਂਟ ਹੋਵੇ ਵੱਡਾ ਮਿਲ ਜਾਂਦਾ ਜੀ।
ਅੱਛਾ ਜੀ ਜੀ ਜੀ, ਠੀਕ ਹੈ ਜੀ। ਲਓ ਜੀ ਜੀ, ਹੁਣ ਇੱਧਰ ਸਾਨੂੰ ਦਿਖਾ ਦਿਓ ਕਿਹੜੇ ਕਿਹੜੇ ਨੇ ਜੀ।
ਇੱਧਰ ਆਊਟਡੋਰ ਪਲਾਂਟਸ ਨੇ ਜੀ।
ਜੀ ਜੀ, ਆਹ ਵਾਲੇ ਸਾਰੇ ਜਿਹੜੇ ਵੇਖੋ ਜੀ, ਮਤਲਬ ਜਿਨ੍ਹਾਂ ਦੇ ਉੱਪਰ ਕੋਈ ਛੱਤ ਨਹੀਂ ਹੈਗੀ, ਇਹ ਸਾਰੇ ਆਊਟਡੋਰ ਪਲਾਂਟ ਹੁੰਦੇ ਨੇ, ਬਾਹਰ ਜਿਹੜੇ ਆਪਾਂ ਰੱਖ ਸਕਦੇ ਹਾਂ ਧੁੱਪ ਦੇ ਵਿੱਚ ਆਪਣੇ ਵਿਹੜਿਆਂ ਦੇ ਵਿੱਚ। ਅੱਛਾ ਬਾਈ ਜੀ, ਇਹਦੇ ਵਿੱਚ ਦੱਸ ਦਿਓ ਕਿਹੜੇ ਕਿਹੜੇ ਨੇ ਜੀ ਜਿਹੜੇ ਆਪਾਂ।
ਇਹ ਫਾਈਕਸ ਦੀ ਵੈਰਾਈਟੀਜ਼ ਨੇ ਜੀ।
ਅੱਛਾ ਜੀ।
ਇਹ ਗੋਲਡਨ ਫਾਈਕਸ ਹੈ।
ਜੀ ਜੀ।
ਇਹ ਬਲੈਕ ਫਾਈਕਸ ਹੈ।
ਅੱਛਾ ਜੀ।
ਇਹ ਇੰਪੋਰਟਡ ਫਾਈਕਸ ਹੈ।
ਜੀ ਜੀ।
ਇਹ ਕਰੋਟਨਸ ਨੇ ਜੀ।
ਜੀ ਜੀ।
ਇਹ ਵੀ ਸਜਾਵਟ ਵਾਸਤੇ।
ਕਰੋਟਨ ਆਹ ਵਾਲੇ?
ਹਾਂਜੀ।
ਆ ਲਓ ਜੀ, ਆਹ ਕਰੋਟਨ ਨੇਗੇ ਜੀ, ਇਹ ਸਜਾਵਟ ਵਾਸਤੇ ਕੰਮ ਆਉਂਦੇ ਨੇ ਜੀ ਇਹ ਸਾਰੇ ਜੀ। ਤੇ ਬਾਈ ਜੀ, ਜਿਵੇਂ ਆ ਕਰੋਟਨ ਆ, ਇਹਦਾ ਹਾਈਟ ਵੱਧਦੀ ਹੈ ਫਿਰ ਜੀ?
ਇਹ ਹਾਈਟ ਵੀ ਵੱਧਦੀ ਹੈ ਜੀ, ਪਲਾਂਟ ਵੀ ਸਮੇਂ ਨਾਲ ਹੋਰ ਵੱਡਾ ਹੋ ਜਾਂਦਾ ਜੀ।
ਜੀ ਜੀ। ਅੱਛਾ ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਇਹ ਕਿੰਨੇ ਕੁ ਪ੍ਰਾਈਸ ਤੋਂ ਸ਼ੁਰੂ ਹੋ ਜਾਂਦੇ ਆ ਅਪਰੋਕਸੀਮੇਟਲੀ ਲਗਭਗ?
ਇਹ ਅਲੱਗ-ਅਲੱਗ ਰੇਟਸ ਨੇ ਜੀ, ਕੋਈ 25 ਕੁ ਰੁਪਏ ਤੋਂ ਸਟਾਰਟ ਹੋ ਜਾਂਦੇ ਨੇ, ਕੋਈ 25, ਕੋਈ 50, ਕੋਈ 100, ਜਿਵੇਂ ਅਲੱਗ-ਅਲੱਗ ਸਾਈਜ਼ ਦੇ ਹਿਸਾਬ ਨਾਲ।
ਅੱਛਾ ਅੱਛਾ ਜੀ, ਓਕੇ। ਜੀ ਜੀ, ਠੀਕ ਹੈ ਜੀ। ਜੀ ਜੀ।
ਇਹ
ਅੱਛਾ ਬਾਈ, ਆਹ ਪਲਾਂਟ ਮੈਂ ਦੇਖ ਰਿਹਾ, ਇਹ ਜ਼ਮੀਨ 'ਚ ਲਾਉਣਾ ਪੈਂਦਾ ਕਿ ਪੌਦੇ ਉਹਦੇ ਤੇ ਮਤਲਬ ਉਹ 'ਚ ਵੀ ਚੱਲ ਜਾਂਦਾ, ਗਮਲੇ 'ਚ ਵੀ?
ਚੱਲ ਜਾਂਦਾ ਜੀ, ਗਮਲੇ 'ਚ ਵੀ ਚੱਲ।
ਅੱਛਾ ਜੀ, ਇਹ
ਇਹ ਵੀ ਉਸ ਟਪੋਰੀ ਦਾ ਇੱਕ ਪਾਰਟ ਹੈ ਜੀ, ਵੈਰਾਈਟੀ ਹੈ।
ਅੱਛਾ, ਉਹ ਜਿਹੜਾ ਉਧਰ ਦਿਖਾਇਆ ਸੀ ਤੁਸੀਂ ਮੈਨੂੰ, ਹਨਾ ਜੀ?
ਇਹਨੂੰ ਗੋਲਡਨ ਬੋਟਲ ਬਰਸ਼ ਬੋਲਦੇ ਆ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਲਓ ਜੀ, ਸਾਰੀਆਂ ਚੀਜ਼ਾਂ ਤੁਸੀਂ ਦੇਖੀ ਜਾਓ, ਇਹ ਵਲੌਗ ਤੁਹਾਡੇ ਮਾਈਂਡ ਨੂੰ ਫਰੈਸ਼ ਕਰਨ ਵਾਸਤੇ ਆ।
ਚਲੋ।
ਆਹ ਇੰਡੋਰ ਦੀ ਵੈਰਾਈਟੀ ਵੀ ਨਾਲ ਦਿਖਾ ਦਿਓ ਜੀ ਮਾੜੀ ਜਿਹੀ, ਆ ਜਾਓ, ਇਹ ਦਿਖਾਓ ਸਰ ਜੀ। ਲਓ ਜੀ, ਕਰਕੇ ਕਿਵੇਂ ਇਹ ਵੀ ਬਹੁਤ ਪਿਆਰਾ ਲੱਗਦਾ ਜੀ।
ਇਹ ਐਰੋਕੇਰੀਆ ਜੀ, ਕ੍ਰਿਸਮਸ ਟਰੀ ਬੋਲਦੇ ਨੇ ਇਹਨੂੰ।
ਅੱਛਾ ਜੀ, ਇਹਦੀ ਹਾਈਟ ਕਿਵੇਂ ਚੱਲ ਜਾਂਦਾ 7-8 ਫੁੱਟ ਤੇ ਜੀ?
ਹਾਂਜੀ। ਇਹ ਫੁੱਟਾਂ ਵਾਲੇ ਹਿਸਾਬ ਨਹੀਂ ਜੀ, ਇਹ ਸਜਾਵਟ ਵਾਲੇ ਪਲਾਂਟਸ ਨੇ, ਇਹ ਛੋਟੇ ਹੀ ਰਹਿੰਦੇ ਨੇ, ਅੱਛੀ ਲੁੱਕ ਵਾਸਤੇ ਵਰਤੇ ਜਾਂਦੇ ਨੇ।
ਅੱਛਾ ਅੱਛਾ ਜੀ, ਅੱਛਾ ਜੀ, ਠੀਕ ਹੈ ਜੀ। ਲਓ ਜੀ, ਆਹ ਚੈੱਕ ਕਰੋ। ਅੱਛਾ ਬਾਈ ਜੀ, ਆਹ ਬਰਾਊਨ ਬਰਾਊਨ ਜਿਹੜੇ ਲੀਫ ਨੇ।
ਇਹ ਡਰੈਸੀਨਾ ਦੀ ਵੈਰਾਈਟੀ ਹੈ ਜੀ।
ਅੱਛਾ, ਇਹ ਸਾਰੀ ਜਿਹੜੀ ਲਾਈਨ ਹੈ ਜੀ।
ਹਾਂਜੀ, ਇਹ ਡਰੈਸੀਨਾ ਹੈ ਜੀ।
ਅੱਛਾ ਜੀ, ਇਹ ਚ ਅਲੱਗ-ਅਲੱਗ ਵੇਰੀਐਂਟ ਕਦੇ ਡਰੈਸੀਨਾ ਦੇ ਨੇ ਜੀ।
ਹਾਂ, ਇੱਕ ਇਹ ਵੈਰਾਈਟੀ ਹੋ ਗਈ, ਜਿਵੇਂ ਇੱਕ ਇਹ ਹੋ ਗਈ ਜੀ, ਇਹਦੀ ਡਰੈਸੀਨੇ ਦੀ ਵੈਰਾਈਟੀਜ਼ ਨੇ ਇਹ।
ਲਓ ਜੀ, ਦੇਖੋ ਜੀ ਕਿੰਨੀਆਂ ਸੋਹਣੀਆਂ ਵੈਰਾਈਟੀਆਂ ਨੇ ਅੰਦਰ। ਇਹ ਬਾਈ ਜੀ, ਇਹਨੂੰ ਲੌਬੀ ਦੇ ਟੈਂਪਰੇਚਰ ਤੇ ਰੱਖ ਸਕਦਾ ਕਿ ਰੂਮ 'ਚ ਵੀ ਆਪਾਂ ਰੱਖ ਸਕਦੇ ਹਾਂ?
ਹਲਕੀ ਹਲਕੀ ਰੋਸ਼ਨੀ ਆਉਂਦੀ ਹੋਵੇ ਜੀ, ਉੱਥੇ ਰੱਖ ਸਕਦੇ ਇਹਨਾਂ ਨੂੰ।
ਅੱਛਾ ਜੀ, ਕਿਉਂਕਿ ਮੈਂ ਤਾਂ ਲੌਬੀ ਤੇ ਡਰਾਇੰਗ ਰੂਮ 'ਚ ਪੁੱਛਿਆ, ਜਦੋਂ ਗਰਮੀਆਂ ਦਾ ਸੀਜ਼ਨ ਹੁੰਦਾ ਜੀ, ਗਰਮੀਆਂ ਦੇ ਵਿੱਚ ਜਿਹੜਾ ਆਪਾਂ ਜ਼ਿਆਦਾ ਏਸੀ ਵਗੈਰਾ ਰੂਮ ਦੇ ਵਿੱਚ ਚਲਾ ਕੇ ਬੈਠਦੇ ਹਾਂ ਹਨਾ, ਲੌਬੀ ਦੇ ਵਿੱਚ ਬਹੁਤ ਘੱਟ ਲੋਕ ਬੈਠਦੇ ਨੇ ਹਨਾ, ਤੇ ਉਦੋਂ ਇਹ ਟੈਂਪਰੇਚਰ ਕੋਈ ਇਹਦੇ ਲਈ ਮੇਨਟੇਨ ਚੱਲ ਜਾਂਦਾ ਜੀ।
ਹਾਂਜੀ ਹਾਂਜੀ ਹਾਂਜੀ, ਚੱਲ ਜਾਂਦੇ ਨੇ, ਚੱਲ ਜਾਂਦੇ।
ਮੈਂ ਯਾਰ ਇਹ ਪੁੱਛਣ ਦਾ ਮੋਟਿਵ ਇਹੀ ਸੀਗਾ ਜੀ, ਮੈਂ ਕਿਹਾ ਵੀ ਕੋਈ ਟੈਂਪਰੇਚਰ ਨਾਲ ਕੋਈ ਇਸ਼ੂ ਨਾ ਹੋਵੇ ਇਹਨੂੰ ਜੀ।
ਹਾਂਜੀ ਹਾਂਜੀ।
ਤੇ ਅੱਛਾ ਬਾਈ ਜੀ, ਆਹ ਵਾਲੇ ਜੀ ਜਿਹੜੇ ਆਹ ਨੇ ਜੀ,
ਇਹ Song of India ਜੀ, ਇਹ ਵੀ ਡਰੈਸੀਨਾ ਦੀ ਵੈਰਾਈਟੀ ਹੈ।
Song of India, ਨਾਂ ਹੀ ਬੜਾ ਵਧੀਆ ਜੀ ਇਹਦਾ।
ਹਾਂਜੀ, ਜਿਹੜੇ ਆਪਾਂ ਇਹ ਕੱਢੇ ਨੇ ਨਾ ਜੀ, ਇਹ ਪਲਾਂਟਸ, ਇਹਨਾਂ ਦੀ ਵੈਰਾਈਟੀ ਇੱਕ ਇਹ ਹੁੰਦੀ ਹੈ, Song ਆਫ ਇੰਡੀਆ।
ਹਾਂਜੀ, ਅੱਛਾ ਅੱਛਾ ਜੀ, ਠੀਕ ਹੈ ਜੀ। ਲਓ ਜੀ, ਇਹ Song of India ਆ ਗਿਆ ਜੀ।
ਹਾਂਜੀ, ਇਹ ਵੀ। ਹਾਂਜੀ,
ਤੁਸੀਂ ਦੇਖੋ ਕਿੰਨੇ ਪਿਆਰੇ ਪਿਆਰੇ ਨੇ ਜੀ। ਬਾਕੀ ਬਾਈ ਜੀ, ਜੇ ਆਪਾਂ ਕੱਲੇ ਕੱਲੇ ਬੂਟੇ ਨਾਲ ਹਨਾ ਜੀ ਵਾਕਿਫ ਕਰਾਉਣ ਲੱਗ ਗਏ, ਫਿਰ ਤਾਂ ਬਹੁਤ ਟਾਈਮ ਲੱਗ ਜਾਊਗਾ। ਬਸ ਤੁਸੀਂ ਇੱਕ ਵਾਰੀ ਦੇਖ ਲਓ, ਮੈਂ ਤੁਹਾਨੂੰ ਸਾਰੀ ਝਲਕ ਦਿਖਾਈ ਜਾਂਦਾ। ਇਸ ਤੋਂ ਬਾਅਦ ਤੁਹਾਨੂੰ ਥੋੜੇ ਜਿਹੇ ਫਰੂਟਸ ਪਲਾਂਟ ਨੇ ਹਨਾ ਬਾਈ, ਆਪਾਂ ਉਹ ਜ਼ਰੂਰ ਦੇਖਾਂਗੇ।
ਫਰੂਟ ਦੀ ਕਾਫੀ ਅੱਛੀ ਰੇਂਜ ਹੈ ਜੀ ਆਪਣੇ ਕੋਲ।
ਹਾਂਜੀ ਹਾਂਜੀ। ਤੇ ਫਰੂਟ ਦੇ ਪਲਾਂਟ ਮੈਂ ਪਰਸਨਲੀ ਇਹਨਾਂ ਕੋਲ ਚੀਕੂ ਲੈ ਕੇ ਗਿਆ ਸੀਗਾ ਅੱਜ ਤੋਂ ਕਿੰਨੇ ਸਾਲ ਪਹਿਲਾਂ ਜੀ, ਤੇ ਉਹ ਮੈਂ ਖੇਤ ਆਪਣੀਆਂ ਵੀਡੀਓ ਪਾਉਣਾ ਹੁੰਦਾ ਜਦੋਂ, ਤੁਸੀਂ ਦੇਖਦੇ ਹੁੰਦੇ ਜਿਹੜਾ ਚੀਕੂ ਲੱਗਾ ਉਹ ਇਹਨਾਂ ਬਾਈ ਜੀ ਹਰਾਂ ਤੋਂ ਆਪਾਂ ਲੈ ਕੇ ਗਏ ਸੀਗੇ। ਤੇ ਹੋਰ ਵੀ ਪਲਾਂਟ ਗਏ ਨੇ, ਜਿਵੇਂ ਆਪਣੇ ਕੋਲ ਅਨਾਰ ਵੀ ਲੱਗਾ ਹੈਗਾ ਹਨਾ ਜੀ, ਤੇ ਅੰਜੀਰ ਵੀ ਹੈਗੀ ਹੈ ਜੀ ਆਪਣੇ ਕੋਲ। ਆ ਲਓ ਜੀ, ਕਰੋ ਚੈੱਕ।
ਹਾਂਜੀ।
ਤੁਸੀਂ ਹਰ ਤਰ੍ਹਾਂ ਦੇ ਇੱਥੇ ਜਿਹੜੇ ਆ ਛੋਟੇ ਵੱਡੇ ਸਾਰੇ ਪਲਾਂਟਸ ਆ ਜਿਹੜੇ ਅਕੋਰਡਿੰਗ ਟੂ ਸਾਈਜ਼ ਆ ਜਿਹੜੇ ਆ, ਉਹ ਪ੍ਰਾਈਸ ਮੈਟਰ ਕਰਦੇ ਆ ਜੀ ਇਹਨਾਂ ਦੇ। ਲਓ ਜੀ।
ਇਹ ਬੁਗਨਵਿਲੀ ਹੈ ਜੀ, ਜਿਵੇਂ ਤੁਸੀਂ ਪਿੱਛੇ ਦੇਖਿਆ ਸੀ ਪਿੰਕ ਕਲਰ ਦਾ ਫਲਾਵਰ ਆਇਆ ਹੋਇਆ ਸੀ, ਇਹ ਉਸੇ ਦੇ ਛੋਟੇ ਪਲਾਂਟਸ ਨੇ ਜੀ।
ਹਾਂਜੀ ਹਾਂਜੀ ਜੀ ਜੀ, ਅੱਛਾ ਜੀ, ਬੋਗਨਵਿਲੀਆ।
ਹਾਂਜੀ, ਇਸ 'ਚ ਆਪਣੇ ਕੋਲ ਕਈ ਵੈਰਾਈਟੀਜ਼ ਨੇ ਜੀ, ਡਿਫਰੈਂਟ ਸ਼ੇਡਸ ਨੇ।
ਹਾਂਜੀ, ਕਲਰ ਵੀ ਹੈਗੇ ਆ ਨਾ ਫਲਾਵਰ ਦੇ ਵਿੱਚ ਜੀ। ਜੀ ਜੀ, ਬਿਲਕੁਲ। ਲਓ ਜੀ।
ਇਹ ਜੂਹੀ ਹੈ ਜੀ, ਇਹ ਖੁਸ਼ਬੂ ਵਾਲਾ ਫਲਾਵਰ ਹੁੰਦਾ, ਖੁਸ਼ਬੂ ਆਉਂਦੀ ਇਹਨੂੰ ਬਹੁਤ ਅੱਛੀ ਮਿੱਠੀ, ਜੂਹੀ ਬੋਲਦੇ ਨੇ ਇਸ ਨੂੰ।
ਅੱਛਾ ਜੀ, ਅੱਛਾ ਇਹਦੇ ਚੋਂ, ਅੱਛਾ ਅੱਛਾ ਜੀ, ਇਹ ਉਹ ਤਾਂ ਨਹੀਂ ਜਿਹਨੂੰ ਮਤਲਬ ਰਾਤ ਦੀ ਰਾਣੀ ਅੱਡ ਹੁੰਦਾ ਕਨਸੈਪਟ?
ਉਹ ਹੋਰ ਚੀਜ਼ ਹੈ ਜੀ, ਇਹ ਜੂਹੀ ਹੈ।
ਅੱਛਾ ਅੱਛਾ ਜੀ। ਲਓ ਜੀ, ਦੂਰੋਂ ਦੇਖ ਕੇ ਮਨ ਗਦਗਦ ਹੋ ਜਾਂਦਾ ਜੀ। ਲਓ ਜੀ, ਆਹ ਸਾਰੇ ਬਾਈ ਜੀ ਹੁਣ ਆ ਫਰੂਟ ਦੇ ਆ ਕੇ ਸ਼ੁਰੂ ਹੋ ਗਏ ਅੱਗੇ ਜੀ।
ਇਹ ਸਾਰੇ ਫਰੂਟ ਪਲਾਂਟਸ ਨੇ ਜੀ ਐਂਡ ਤੱਕ।
ਲਓ ਜੀ, ਆ ਫਰੂਟ ਦੇ ਨੇ ਸਾਰੇ। ਅੱਛਾ ਬਾਈ ਜੀ, ਸਾਨੂੰ ਦੱਸਿਓ ਕਿਹੜਾ ਕਿਹੜਾ ਕਿਹਦੇ ਫਰੂਟ ਦਾ ਜੀ।
ਇਹ ਅੰਬ ਦੀਆਂ ਵੈਰਾਈਟੀਜ਼ ਨੇ ਜੀ ਕਈ।
ਅੱਛਾ ਜੀ, ਇਹ ਸਾਰਾ ਅੰਬ ਦਾ ਹੈ ਜੀ ਕਾਰਨਰ, ਹੈ ਨਾ ਜੀ?
ਹਾਂਜੀ, ਇੱਧਰੋਂ ਦੇਖ ਲਓ ਜੀ,
ਆਹ ਸਾਰਾ ਚੈੱਕ ਕਰੋ ਜੀ। ਹਾਂਜੀ, ਅੰਬ ਦੀਆਂ ਵੈਰਾਈਟੀਆਂ ਨੇ। ਤੇ ਆਪਾਂ ਦੂਜੇ ਪਾਸਿਓਂ ਤੁਹਾਨੂੰ ਜਿਹੜਾ ਜਾਣ ਵਾਲਾ ਰਸਤਾ ਬਣਿਆ ਉਧਰ ਹੀ ਦਿਖਾਉਂਦੇ ਆ। ਲਓ ਜੀ, ਆਹ ਚੈੱਕ ਕਰੋ ਜੀ, ਇਹ ਸਾਰੀ ਮੈਂਗੋ ਦੀ ਵੈਰਾਈਟੀ ਹੈ ਜੀ।
ਡਿਫਰੈਂਟ ਵੈਰਾਈਟੀਆਂ ਨੇ ਜੀ, ਕੋਈ ਦਸ਼ਹਿਰੀ, ਲੰਗੜਾ, ਚੌਸਾ,
ਹਾਂਜੀ ਹਾਂਜੀ ਹਾਂਜੀ, ਆਹ ਲਿਖਿਆ ਵੀ ਹੋਇਆ ਬਾਈ ਜੀ ਨੇ, ਹਨਾ, ਦਸ਼ਹਿਰੀ, ਆਹ ਚੌਸਾ ਆ ਗਿਆ ਜੀ, ਹਨਾ ਜੀ।
ਬਾਰਾਮਾਸੀ।
ਆਹ ਆ ਗਿਆ ਕਿਹੜਾ ਜੀ? ਲੰਗੜਾ ਅੰਬ ਆ ਗਿਆ ਜੀ।
ਇਹ ਲੰਗੜਾ ਅੰਬ ਹੈ ਜੀ।
ਹਾਂਜੀ, ਇਹ ਸਾਰਾ ਆ ਗਿਆ ਜੀ ਅੰਬ ਦੀ ਵੈਰਾਈਟੀ, ਹਨਾ।
ਹਾਂਜੀ, ਇਹ ਅਮਰੂਦ ਹੈ ਜੀ, ਹਿਸਾਰ ਸਫੇਦਾ ਅਮਰੂਦ ਹੈ ਜੀ।
ਆਹ ਜੀ, ਅੱਛਾ ਜੀ, ਲਓ ਜੀ। ਅੱਛਾ, ਹਿਸਾਰ ਸਫੈਦਾ ਅਮਰੂਦ ਆ ਗਿਆ ਜੀ। ਲਓ ਕਰੋ ਚੈੱਕ।
ਹਾਂਜੀ,
ਇਹਨਾਂ ਨੂੰ ਬਾਈ ਜੀ ਕਿਵੇਂ ਨਾਰਮਲ ਨਾਲੋਂ ਥੋੜਾ ਛੇਤੀ ਲੱਗਣ ਲੱਗ ਜਾਂਦਾ ਫਲ?
ਇਹ ਗ੍ਰਾਫਟਡ ਹੈ ਜੀ, ਪਿਉਂਦ ਹੋਇਆ ਵਾ, ਇਹਨੂੰ ਛੇਤੀ ਲੱਗਦਾ ਫਲ।
ਅੱਛਾ ਅੱਛਾ ਜੀ, ਅੱਛਾ ਜੀ, ਆਹ ਦੇਖੋ, ਆਹ ਪਿਉਂਦ ਹੋਈ ਪਈ ਹੈ ਜੀ, ਦੇਖੋ।
ਇਹ ਪਿਉਂਦ ਕਰਕੇ ਹੀ ਛੇਤੀ ਲੱਗਦਾ ਫਲ ਇਹਨੂੰ। ਆਹ ਦੇਸੀ ਦੇ ਉੱਤੇ ਪਿਉਂਦ ਹੋਈ ਵੀ ਹੈ, ਇਹ ਦੇਸੀ ਹੁੰਦਾ।
ਅੱਛਾ ਜੀ,
ਆਹ ਜਿਹੜਾ ਲਿਫਾਫੇ ਤੋਂ ਉੱਪਰ ਹੈ ਇਹ ਅਸਲ ਚੀਜ਼ ਹੈ ਜੀ।
ਬਿਲਕੁਲ ਜੀ, ਗ੍ਰਾਫਟਿੰਗ ਕੀਤੀ ਹੋਈ ਹੈ ਜੀ।
ਹਾਂਜੀ,
ਅੱਛਾ ਜੀ, ਅੱਗੇ ਆਹ ਆ ਗਿਆ ਜੀ।
ਇਹ ਅਨਾਰ ਹੈ ਜੀ,
ਲਓ ਜੀ, ਇਹ ਅਨਾਰ ਆ ਗਿਆ ਜੀ, ਅਨਾਰ ਦਾ ਬੂਟਾ ਕਰੋ ਚੈੱਕ। ਅੱਛਾ ਜੀ ਬਾਈ ਜੀ,
ਇਹ ਬੇਰੀ ਹੈ ਜੀ, ਬਗੈਰ ਕੰਡੇ ਵਾਲੀ ਬੇਰੀ ਹੈ ਇਹ।
ਅੱਛਾ, ਇੱਥੇ ਕੰਡੇ ਨਹੀਂ ਹੁੰਦੇ।
ਇਸ ਬੇਰੀ ਤੇ ਕੰਡੇ ਨਹੀਂ ਹੁੰਦੇ, ਜਿਹਨੂੰ ਐਪਲ ਬੇਰ ਬੋਲਦੇ ਨੇ।
ਅੱਛਾ, ਐਪਲ ਬੇਰ ਆ ਗਿਆ ਜੀ, ਇਹ ਕੰਡਿਆਂ ਤੋਂ ਬਿਨਾਂ ਜਿਹੜੀ ਬੇਰੀ ਹੋਊਗੀ ਵੱਡੀ। ਇਹ ਬਾਈ ਜੀ ਕਿੰਨੇ ਕੁ ਚਿਰਾਂ 'ਚ ਵੱਡੀ ਵੱਡੀ ਹੋਣ ਲੱਗ ਜਾਂਦੇ ਨੇ ਇਹ ਜਿਹੜੇ ਪਲਾਂਟ, ਜਿਵੇਂ ਆਪਾਂ ਕਹਿ ਲਈਏ ਜਿਹੜੀ ਬੇਰੀ ਹੈ ਜੀ ਇਹ?
2 ਸਾਲ ਲੱਗਦੇ ਨੇ ਜੀ ਪ੍ਰੋਪਰ ਸੈੱਟ ਹੋਣ ਨੂੰ ਪਲਾਂਟ।
ਅੱਛਾ ਅੱਛਾ ਜੀ, ਠੀਕ ਹੈ ਬਾਈ ਜੀ।
ਇਹ ਤਾਈਵਾਨ ਅਮਰੂਦ ਹੈ ਜੀ, ਤਾਈਵਾਨ ਗੁਆਵਾ ਬੋਲਦੇ ਨੇ ਇਹਨੂੰ।
ਆਹ ਵਾਲਾ ਜੀ, ਅੱਛਾ ਜੀ, ਇਹ ਤਾਇਵਾਨ ਗੁਆਵਾ ਆ ਗਿਆ ਜੀ।
ਛੋਟੇ ਪਲਾਂਟ ਨੂੰ ਹੀ ਫਰੂਟ ਲੱਗਣਾ ਸਟਾਰਟ ਹੋ ਰਿਹਾ ਜੀ।
ਕਿਆ ਬਾਤ ਹੈ ਜੀ।
ਇਹ ਲੱਗ ਰਿਹਾ ਜੀ ਫਰੂਟ।
ਲਓ ਜੀ, ਫਰੂਟ ਆ ਸਾਰਾ ਅੱਗੇ ਤੱਕ ਸਾਰਾ ਫਰੂਟ ਹੀ ਆ ਜੀ, ਦੇਖੋ ਤੁਸੀਂ ਹਨਾ, ਫਰੂਟ ਦੇ ਪਲਾਂਟਸ ਨੇ। ਆਹ ਬਾਈ ਜੀ,
ਇਹ ਐਵਾਕਾਡੋ ਹੈ ਜੀ।
ਆਹ ਐਵਾਕਾਡੋ, ਆਹ ਵਾਲਾ ਜੀ।
ਇਹ ਹਾਂਜੀ,
ਲਓ ਜੀ, ਆਹ ਐਵਾਕਾਡੋ ਦੇ ਪਲਾਂਟਸ ਨੇ ਬਾਈ ਜੀ। ਇਹ ਜਿਹੜਾ ਐਵੋਕਾਡੋ ਹੁੰਦਾ ਇਹ ਆਪਣੇ ਇੱਧਰ ਇੰਡੀਆ ਦੇ ਵਿੱਚ ਵਧੀਆ ਹੋ ਜਾਂਦਾ ਇਹਦਾ ਮਤਲਬ?
ਵਧੀਆ ਹੋ ਜਾਂਦਾ ਜੀ। ਸਾਊਥ ਇੰਡੀਆ 'ਚ ਤਾਂ ਖਾਸੇ ਚਿਰ ਤੋਂ ਇਹਦੀ ਕਰੀ ਜਾ ਰਹੀ ਹੈ ਜੀ ਫਾਰਮਿੰਗ, ਇੱਥੇ ਵੀ ਹੁਣ ਹੋਣ ਲੱਗ ਗਿਆ ਜੀ।
ਅੱਛਾ ਜੀ, ਹਾਂਜੀ ਹਾਂਜੀ ਜੀ, ਇਹ ਬੜਾ ਨਾ ਤਾਕਤ ਵਾਲਾ ਫਰੂਟ ਮੰਨਿਆ ਜਾਂਦਾ ਹਨਾ, ਹੁਣ ਅੱਜ ਕੱਲ ਬਹੁਤ ਲੋਕ ਇਹਦੇ ਵੱਲ ਨੂੰ ਰੁਝਾਨ ਹੋਇਆ ਕਿ ਇਹ ਵਧੀਆ ਹੁੰਦਾ।
ਹਾਂਜੀ ਹਾਂਜੀ,
ਹਾਂਜੀ ਬਾਈ ਜੀ, ਆਹ ਨਰੰਗੀ ਹੈ ਜੀ।
ਤੇ ਇਹਦੇ ਬਾਰੇ ਬਾਈ ਜੀ ਇਹ ਕਿਵੇਂ ਮਤਲਬ?
ਇਹ ਸਜਾਵਟੀ ਹੁੰਦਾ ਜੀ।
ਅੱਛਾ ਜੀ।
ਔਰਨਾਮੈਂਟਲ ਪਲਾਂਟ ਹੁੰਦਾ ਹੈ ਬਿਲਕੁਲ। ਇਹ ਆਉਣ ਵਾਲੇ ਕੁਝ ਦਿਨਾਂ ਬਿਲਕੁਲ ਔਰੇਂਜ ਕਲਰ ਦਾ ਹੋ ਜਾਏਗਾ।
ਜੀ ਜੀ, ਇਹਦੀ ਵੀ ਸੀਜ਼ਨਲ ਹੁੰਦਾ ਮਤਲਬ ਇਹਨਾਂ ਇਸ ਸੀਜ਼ਨ ਚ?
ਪਰਮਾਨੈਂਟ ਪਲਾਂਟ ਹੈ ਜੀ ਅੱਜ ਕੱਲ ਇਹ।
ਫਰੂਟ ਜਿਹੜਾ ਇਹਨੂੰ ਅੱਜ ਕੱਲ੍ਹ ਲੱਗਦਾ ਉਹ ਵੀ ਜਿਵੇਂ ਫਰੂਟ ਦਾ ਤਾਂ ਸੀਜ਼ਨ ਹੁੰਦਾ ਹੀ ਹੈ ਨਾ, ਜਿਵੇਂ ਅਮਰੂਦ ਆ ਪਲਾਂਟ ਰਹਿੰਦਾ ਤੇ ਜਿਹੜਾ ਫਲ ਆ ਉਹਨੂੰ ਸੀਜ਼ਨ ਦੇ ਹਿਸਾਬ ਨਾਲ ਲੱਗਦਾ ਜੀ।
ਫਰੂਟ ਚੱਕਦਾ ਜੀ।
ਅੱਛਾ, ਇੱਕ ਬਾਈ ਜੀ, ਇੱਕ ਇਹਦੀ ਮੈਂ ਛੋਟਾ ਜਿਹਾ ਕਲਿੱਪ ਲੈ ਕੇ ਗਿਆ ਸੀਗਾ, ਇਹ ਦੱਸੋ ਜੀ, ਇਹ ਸਜਾਵਟ ਵਾਸਤੇ ਹੈ ਜੀ ਇਹ?
ਇਹ ਪਾਈਨ ਟਰੀ ਹੈ ਜੀ।
ਅੱਛਾ ਜੀ।
ਇਹ ਪਾਈਨ ਟਰੀ ਹੈ, ਵੱਡਾ ਦਰਖਤ ਬਣ ਜਾਂਦਾ ਜੋ ਹਿਮਾਚਲ 'ਚ ਹੁੰਦਾ।
ਅੱਛਾ ਜੀ, ਇਹ ਆਪਣੇ ਕੋਲ ਛੋਟੇ ਸਾਈਜ਼ ਅਵੇਲੇਬਲ ਹੋਣਗੇ?
ਛੋਟੇ ਪਲਾਂਟਸ ਮਿਲ ਜਾਣਗੇ ਜੀ।
ਠੀਕ ਹੈ ਬਾਈ ਜੀ, ਠੀਕ ਹੈ ਜੀ। ਇਹ ਕਿਉਂਕਿ ਸਜਾਵਟ ਵਾਲੇ ਜਿਹੜੇ ਆਪਣੇ ਵਿਊਅਰਸ ਨੇ, ਜਿਨ੍ਹਾਂ ਨੇ ਸਮਾਨ ਲੈਣਾ, ਉਹਨਾਂ ਨੇ ਪੂਰਾ ਪੁੱਛਣਾ ਜੀ।
ਛੋਟੇ ਪਲਾਂਟਸ ਮਿਲ ਜਾਣਗੇ। ਬਾਕੀ ਇੱਧਰ ਆਪਣਾ ਮਾਲਟਾ, ਕਿੰਨੂ, ਨਿੰਬੂ, ਮਸੰਮੀ।
ਹਾਂਜੀ ਹਾਂਜੀ, ਆਹ ਦੇਖੋ ਜੀ, ਕਰੋ ਚੈੱਕ।
ਕਈ ਵੈਰਾਈਟੀਆਂ ਨੇ ਆਪਣੇ ਕੋਲ।
ਹਾਂਜੀ ਹਾਂਜੀ, ਬਿਲਕੁਲ ਜੀ। ਮੈਂ ਅੱਗੇ ਗੱਲ ਕਰ ਰਿਹਾ ਸੀ, ਮੈਂ ਕਿਹਾ ਜਿੰਨੀਆਂ ਵੈਰਾਈਟੀਆਂ ਨੇ ਬਾਈ ਜੀ ਕੋਲ, ਜੇ ਆਪਾਂ ਕੱਲੇ ਕੱਲੇ ਦਿਖਾਉਣ ਲੱਗੇ ਤੇ ਵਲੌਗ 2-3 ਘੰਟੇ ਲੰਬਾ ਚੱਲ ਜੂ, ਹਨਾ ਜੀ?
ਨਿੰਬੂ ਦੀਆਂ 7-8 ਵੈਰਾਈਟੀਆਂ ਨੇ ਜੀ ਆਪਣੇ ਕੋਲ।
ਆਹ ਨਿੰਬੂ ਹੈ ਜੀ ਸਾਰਾ?
ਇਹ ਵਾਲਾ ਤੁਹਾਡਾ ਜੀ ਮਸੰਮੀ ਹੈ ਜੀ।
ਅੱਛਾ, ਇਹ ਮਸੰਮੀ ਆ ਜੀ।
ਇਹ ਮਸੰਮੀ ਹੈ ਜੀ।
ਠੀਕ ਹੈ ਜੀ, ਲਓ ਜੀ, ਕਰੋ ਚੈੱਕ।
ਇਹ ਮਸੰਮੀ ਹੈ ਜੀ। ਇਹ ਵੀ ਮਸੰਮੀ ਦੀ ਦੂਸਰੀ ਸਜਾਵਟ ਵਾਲੀ ਵੈਰਾਈਟੀ ਹੈ।
ਅੱਛਾ ਅੱਛਾ ਜੀ, ਆਹ ਵਾਲੀ?
ਮਿਨੀਏਚਰ ਹੈ ਜੀ।
ਅੱਛਾ ਜੀ।
ਇਹ ਬਾਰਾਮਾਸੀ ਨਿੰਬੂ ਹੈ ਜੀ।
ਆਹ ਵਾਲਾ ਜੀ?
ਹਾਂਜੀ।
ਲਓ ਜੀ, ਕਰੋ ਚੈੱਕ।
ਵੱਡੇ ਪਲਾਂਟਸ ਅਵੇਲੇਬਲ ਨੇ ਜੀ, ਪੂਰਾ ਸਾਫ ਸੁਥਰੇ ਪਲਾਂਟਸ ਨੇ, ਗ੍ਰਾਫਟਡ ਪਲਾਂਟਸ ਨੇ।
ਹਾਂਜੀ ਹਾਂਜੀ ਇਹ ਤਕਰੀਬਨ ਰੈਡੀ ਜਿਹੇ ਨੇ, ਹਨਾ ਜੀ?
ਬਿਲਕੁਲ ਵੱਡੇ ਪਲਾਂਟਸ ਨੇ ਜੀ ਇਹ।
ਹਾਂਜੀ ਹਾਂਜੀ, ਲਓ ਜੀ।
ਇਹ ਕਿੰਨੂ ਚ ਆਪਣੇ ਕੋਲ ਕਾਫੀ ਅੱਛੀ ਵੈਰਾਈਟੀਆਂ ਨੇ ਜੀ।
ਜੀ ਸਰ, ਹਾਂਜੀ।
ਇਹ ਨਿੰਬੂ ਹੈ ਜੀ, ਦੇਖੋ ਫਲ ਲੱਗਿਆ ਪਿਆ ਬਿਲਕੁਲ।
ਹਾਂ ਜੀ, ਆਹ ਨਿੰਬੂਆਂ ਨੂੰ ਦੇਖੋ, ਛੋਟੇ ਛੋਟੇ ਨੇ, 3 ਫੁੱਟ ਦੇ, 2.5-3 ਫੁੱਟ ਹਨਾ ਜੀ ਇਹਨਾਂ ਦਾ ਬਸ ਸਾਈਜ਼ ਲੱਗੇ ਪਏ ਨੇ।
ਰੈਡੀ ਹੈ ਦੇਖੋ। ਤਕਰੀਬਨ ਹਰ ਪਲਾਂਟ ਤੇ ਹੀ ਫਲ ਚੱਕਿਆ ਪਿਆ ਜੀ ਇਹ।
ਅੱਛਾ ਅੱਛਾ ਜੀ, ਲਓ ਜੀ, ਕਰੋ ਚੈੱਕ। ਤੇ ਬਾਈ ਜੀ, ਇੱਕ ਚੀਜ਼ ਮੈਂ ਇਹਨਾਂ ਦੀ ਦੇਖੀ ਹੈ, ਇਹ ਮੇਨਟੇਨੈਂਸ ਤੇ ਬਹੁਤ ਖਿਆਲ ਰੱਖਦੇ ਨੇ ਜੀ।
ਇੱਧਰ ਫੇਰ ਫਲਾਵਰਸ ਆ ਗਏ ਨੇ ਜੀ।
ਬਾਕੀ ਫਿਰ ਫਲਾਵਰਸ ਆ ਗਏ ਜੀ। ਹਨਾ ਜੀ, ਮੈਰੀਗੋਲਡ ਆ ਗਿਆ।
ਹਾਂਜੀ, ਇਹ ਸਾਲਵੀਆ ਹੈ।
ਛੋਟੇ ਵੱਡੇ ਸਾਰੇ। ਅੱਛਾ ਜੀ, ਸਾਲਵੀਆ ਆ ਗਿਆ ਜੀ।
ਨੂੰ ਐਸੇ ਫਲਾਵਰਸ ਆਉਂਦੇ ਨੇ ਜੀ ਰੈੱਡ ਕਲਰ ਦੇ।
ਹਾਂਜੀ ਹਾਂਜੀ, ਬਿਲਕੁਲ ਜੀ। ਲਓ ਜੀ, ਇਹ ਪਿੱਛੇ ਤੱਕ ਬਹੁਤ ਦੂਰ ਤੱਕ ਇਹਨਾਂ ਨੇ ਬਾਈ ਜੀ ਹੋਰਾਂ ਨੇ ਮਾਰ ਮਾਰੀ ਹੋਈ ਹੈ। ਅੱਛਾ ਬਾਈ ਜੀ, ਆ ਉਹੀ ਆ ਗਿਆ ਨਾ ਜੀ ਜਿਹਨੂੰ ਕਹਿੰਦੇ ਸੀ ਬੌਨਸਾਈ ਕਹਿੰਦੇ ਨੇ ਇਹਨਾਂ ਨੂੰ?
ਇਹ ਉਹਦੀ ਨਾਰਮਲ ਵੈਰਾਈਟੀ ਹੈ ਜੀ।
ਅੱਛਾ ਜੀ।
ਇਹ ਕਿੰਨੂ ਦੇ ਵੱਡੇ ਪਲਾਂਟਸ ਨੇ ਜੀ।
ਅੱਛਾ ਜੀ।
ਦੇਖੋ, ਕਿਸੇ ਨੂੰ ਹੋਵੇ ਕਿ ਆਪਾਂ ਨੂੰ
ਹਾਂਜੀ ਹਾਂਜੀ ਜਿਨ੍ਹਾਂ ਨੇ ਲਗਾਉਣੇ ਨੇ ਹਨਾ,
ਇੰਸਟੈਂਟ ਆਪਣਾ ਪਲਾਂਟ ਫਰੂਟ ਦੇਣ ਲੱਗ ਜਵੇ, ਉਸ ਵਾਸਤੇ ਇਹੋ ਜਿਹੇ ਵੱਡੇ ਸਾਈਜ਼ ਦੇ ਪਲਾਂਟਸ ਵੀ ਮਿਲ ਜਾਣਗੇ ਜੀ।
ਹਾਂਜੀ ਹਾਂਜੀ ਜੀ। ਲਓ ਜੀ, ਕਰੋ ਚੈੱਕ।
ਮੈਂਗੋ ਦੇ ਵੈਰਾਈਟੀਆਂ ਮਿਲ ਜਾਣਗੀਆਂ ਜੀ ਵੱਡੀਆਂ।
ਹਾਂਜੀ, ਇਹ ਤਕਰੀਬਨ ਭਾਈ ਤੁਹਾਨੂੰ ਸਾਰਿਆਂ ਨੂੰ ਮੈਂ ਦੱਸਦਾ ਜੀ, ਇਹ 6 ਫੁੱਟ ਦੇ ਨੇੜੇ ਇਹਨਾਂ ਦਾ ਕੱਦ ਹੈਗਾ ਘੱਟ ਤੋਂ ਘੱਟ। ਬਾਕੀ ਮੈਨੂੰ ਤਾਂ ਉਸ ਤੋਂ ਉੱਪਰ ਹੀ ਲੱਗਦੇ ਨੇ, ਕਿਉਂਕਿ 5.5 ਫੁੱਟ ਦਾ ਮੈਂ, ਮੇਰੇ ਤੋਂ 1 ਫੁੱਟ ਉੱਪਰ ਹੀ ਜਾ ਰਹੇ ਨੇ। 6.5 ਫੁੱਟ ਰੱਖੋ ਜੀ, ਇਹਨਾਂ ਦੀ ਜਿਹੜੀ ਲੰਬਾਈ ਆ ਉਹ ਹੈਗੀ ਆ। ਤੇ ਮੈਂ ਤਾਂ ਵੈਸੇ 7 ਹੀ ਕਵਾਂਗਾ, ਹਨਾ ਸਰ?
ਹਾਂਜੀ।
7 ਦੇ ਕਰੀਬ ਆ, ਪੂਰੇ ਪਲੇ ਹੋਏ ਨੇ ਆ।
ਪੂਰੇ ਪਲੇ ਹੋਏ ਪਲਾਂਟਸ ਨੇ ਜੀ।
ਮੈਨੂੰ ਲੱਗਦਾ ਕਿ ਆਉਂਦੇ ਸੀਜ਼ਨ ਤੱਕ ਫਰੂਟ ਚੱਕਣਗੇ, ਹਨਾ ਜੀ ਪੂਰਾ?
ਅਗਲੇ ਮਾਰਚ ਅਪ੍ਰੈਲ ਚ ਇਹਨਾਂ ਨੂੰ ਫਰੂਟ ਸੈੱਟ ਹੋ ਜਾਏਗਾ ਜੀ।
ਬਿਲਕੁਲ ਜੀ, ਹਾਂਜੀ ਹਾਂਜੀ, ਲਓ ਜੀ।
ਅਗਲੇ ਸਾਲ ਤੁਸੀਂ ਫਰੂਟ ਆਪਣਾ ਘਰ ਦਾ ਕਿੰਨੂ ਵਰਤ ਸਕਦੇ ਹੋ ਜੀ।
ਜੀ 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 ਜੀ, ਓਕੇ ਬਾਈ ਜੀ। ਲਓ ਜੀ, ਬਾਕੀ
ਇਹ ਫੇਰ ਇਹ ਕੁਝ ਛੋਟੇ ਪਲਾਂਟਸ ਤਿਆਰ ਹੋ ਰਹੇ ਨੇ ਜੀ।
ਹਾਂਜੀ ਹਾਂਜੀ, ਆ ਲਓ ਜੀ, ਆਹ ਕਿੰਨੇ ਪਿਆਰੇ ਲੱਗ ਰਹੇ ਨੇ ਛੋਟੇ ਪਲਾਂਟਸ। ਮੈਰੀਗੋਲਡ ਆ ਗਿਆ ਜੀ, ਭਰਪੂਰ ਮਾਤਰਾ 'ਚ। ਤੁਸੀਂ ਇਹਨਾਂ ਤੋਂ ਬਲਕ 'ਚ ਵੀ ਖਰੀਦ ਸਕਦੇ ਹੋ ਤੇ ਵੈਸੇ ਵੀ ਤੁਸੀਂ ਆਣ ਕੇ ਆਪਦੇ ਘਰ ਦੀ ਸਜਾਵਟ ਲਈ ਲਿਜਾ ਸਕਦੇ ਹੋ। ਤੇ ਲਓ ਜੀ, ਹੁਣ ਆਪਾਂ ਨਾ ਇਹਨਾਂ ਕੋਲ, ਬਾਈ ਜੀ ਇਹਨਾਂ ਕੋਲ ਹੈਗਾ ਸਮਾਨ, ਜਿਵੇਂ ਕਿ ਪੋਟਸ ਹੋ ਗਏ ਹਨਾ, ਤੇ ਗਾਰਡਨ ਦੇ ਵਿੱਚ ਯੂਜ਼ ਹੋਣ ਵਾਲੇ ਇਕਵਿਪਮੈਂਟ ਨੇ, ਜਿਹੜੇ ਚੀਜ਼ਾਂ ਨੇ, ਛੋਟੇ ਛੋਟੇ ਸੰਦ ਸੰਧੇੜੇ, ਉਹ ਦਿਖਾਉਂਦੇ ਆ ਤੁਹਾਨੂੰ ਜੀ। ਆਜੋ। ਬਾਈ ਜੀ ਕਹਿੰਦੇ ਆ ਆਪਣੇ ਕੋਲ ਹੈਗਾ ਜੀ ਦੇਸੀ ਗੁਲਾਬ, ਆ ਚੈੱਕ ਕਰੋ ਜੀ, ਬੜਾ ਸੋਹਣਾ ਖਿੜਿਆ ਹੋਇਆ। ਤੇ ਇਹ ਕਹਿੰਦੇ ਕਿ ਜਿਹੜੀ ਇਹ ਖੁਸ਼ਬੂ ਹੁੰਦੀ ਹੈ ਨਾ, ਉਹ ਦੇਸੀ ਗੁਲਾਬ ਦੇ ਵਿੱਚ ਹੀ ਹੁੰਦੀ ਹੈ। ਜਿਹੜਾ ਦੂਜਾ ਤੁਸੀਂ ਕਹਿ ਰਹੇ ਹੋ ਹਾਈਬ੍ਰਿਡ, ਹਾਈਬ੍ਰਿਡ ਦੇ ਵਿੱਚ ਬਾਈ ਜੀ ਕਹਿੰਦੇ ਕਿ ਜਿਹੜੀ ਉਹ ਅੱਛਾ ਜੀ, ਕਲਰ ਹੁੰਦਾ ਇਕੱਲਾ।
ਹਾਈਬ੍ਰਿਡ ਗੁਲਾਬ। ਹਾਈਬ੍ਰਿਡ 'ਚ ਕਲਰ ਹੁੰਦਾ ਜੀ। ਹਾਈਬ੍ਰਿਡ ਕਲਰਸ ਮਿਲ ਜਾਣਗੇ, ਜਿਵੇਂ ਰੈੱਡ, ਔਰੇਂਜ, ਯੈਲੋ, ਹੋਰ ਅਨੇਕਾਂ ਕਲਰਸ ਮਿਲ ਜਾਣਗੇ।
ਜੀ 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 ਹਾਂਜੀ ਜੀ, ਪਰ ਕਹਿੰਦੇ ਉਹਦੇ ਚ ਫਰੈਗਰੈਂਸ ਨਹੀਂ ਤੁਹਾਨੂੰ ਮਿਲਣੀ, ਹਨਾ ਜੀ?
ਹਾਂਜੀ।
ਆਹ ਦੇਖੋ, ਇੱਧਰ ਵੀ ਤਿਆਰ ਹੈ। ਬਾਕੀ ਆਹ ਦੇਖੋ, ਆਹ ਕਿੱਡੀ ਸੋਹਣਾ ਜਿਹੜਾ ਕਲਰ ਹੈ ਜੀ ਇਹ ਫਲਾਵਰ ਦਾ। ਇਹ ਬਾਈ ਜੀ, ਇਹ ਵੀ ਬੋਗਨਵੇਲੀਆ ਜੀ?
ਬੋਗਨਵਿਲੀਆ ਜੀ।
ਬਹੁਤ ਸੋਹਣਾ ਕਲਰ ਹੈ ਜੀ। ਆਹ ਦੇਖੋ ਤੁਸੀਂ, ਇਹ ਸਾਰੇ ਜਦੋਂ ਤੁਸੀਂ ਸੋਚੋ ਭਰ ਜੂਗਾ, ਹਨਾ ਜੀ, ਸਾਰੇ ਸਾਰੇ ਇਹਦੀਆਂ ਸਟੈਮਸ ਨੇ ਜਿਹੜੀਆਂ, ਉਹਨਾਂ ਦੇ ਉੱਪਰ ਜਦੋਂ ਆ ਗਿਆ ਹਨਾ ਇਹ ਫਲਾਵਰ, ਤੇ ਕਿੰਨਾ ਵਧੀਆ ਲੱਗੂਗਾ।
ਹਾਂਜੀ।
ਲਓ ਜੀ, ਇਹ ਬਾਈ ਜੀ ਹਰਾਂ ਦਾ ਗਾਰਡਨ ਸੈਂਟਰ ਹੈ। ਮੈਂ ਬਾਹਰੋਂ ਇੱਕ ਵਾਰੀ ਜ਼ੂਮ ਕਰਕੇ ਤੁਹਾਨੂੰ ਦਿਖਾ ਦਿੰਦਾ। ਇਹ ਸਾਰਾ ਸਮਾਨ ਤੁਹਾਨੂੰ ਅੰਦਰ ਵੇਖਣ ਨੂੰ ਮਿਲੂਗਾ ਇਹਦੇ ਵਿੱਚ। ਮਿੰਟੋ ਮਿੰਟ ਦਿਖਾ ਦੇਣਾ ਤੁਹਾਨੂੰ ਆਪਾਂ। ਬਾਈ ਜੀ, ਅੱਛਾ, ਇਹਦੇ ਬਾਰੇ ਦੱਸੋ ਸਭ ਤੋਂ ਪਹਿਲਾਂ, ਨੈਸਟ ਜਿਹੜਾ ਬਣਿਆ ਹੋਇਆ ਜੀ।
ਇਹ ਬਰਡ ਨੈਸਟ ਨੇ ਜੀ।
ਜੀ ਜੀ
ਇਹ ਆ ਕੇ ਛੋਟੇ ਛੋਟੇ ਪੰਛੀ ਇਸ 'ਚ ਆਪਣਾ ਘਰ ਪਾ ਲੈਂਦੇ ਨੇ ਜੀ।
ਬਿਲਕੁਲ ਜੀ। ਇਹ ਤਾਂ ਵੈਸੇ ਬਾਈ ਜੀ ਪੁੰਨ ਜਿਹੇ ਵਾਲਾ ਕੰਮ ਲੱਗਾ ਮੈਨੂੰ, ਵਧੀਆ ਲੱਗਦਾ ਹਨਾ ਜੀ।
ਹਾਂਜੀ ਹਾਂਜੀ।
ਹਾਂ ਜੀ, ਚਲੋ ਅੱਗੇ ਆ ਪੌਟਸ ਨੇ ਬਾਈ ਜੀ, ਇਹ ਫਾਈਬਰ ਚ ਨੇ ਕਿ ਪਲਾਸਟਿਕ ਹੈ?
ਇਹ ਪੌਟਸ ਨੇ ਜੀ, ਇਹ ਪਲਾਸਟਿਕ ਤੋਂ ਉੱਪਰ ਵਾਲਾ ਫਾਈਬਰ ਹੁੰਦਾ ਜੀ।
ਅੱਛਾ ਜੀ,
ਇਸ 'ਚ ਮੈਚਿੰਗ ਤੁਹਾਨੂੰ ਟਰੇ ਵੀ ਮਿਲਦੀ ਹੈ ਨਾਲ।
ਓ ਬਿਲਕੁਲ ਜੀ, ਜਿਹੜਾ ਪਾਣੀ ਵੇਸਟ ਹੋਊਗਾ, ਵਾਟਰ, ਉਹ ਖਰਾਬ ਵਿਹੜੇ 'ਚ ਨਹੀਂ ਆਣਾ ਹੋਊਗਾ।
ਹਾਂਜੀ ਹਾਂਜੀ। ਇਹ ਫਾਈਬਰ ਦੇ ਇਸ 'ਚ ਕਈ ਡਿਜ਼ਾਈਨ ਨੇ, ਕਈ ਅਲੱਗ-ਅਲੱਗ ਸਾਈਜ਼ਸ ਨੇ।
ਜੀ ਜੀ, ਲਓ ਜੀ, ਆ ਸਾਰੇ ਸਾਈਜ਼ ਅਵੇਲੇਬਲ ਨੇ, ਤੁਸੀਂ ਦੇਖ ਲਓ, ਚੈੱਕ ਕਰ ਲਓ। ਇਹ ਫਾਈਬਰ ਦੇ ਜਿਹੜੇ ਪੌਟਸ ਨੇ ਜੀ, ਤੇ ਪਲਾਸਟਿਕ ਦੇ ਵਿੱਚ ਵੀ ਇਹਨਾਂ ਕੋਲ ਅਵੇਲੇਬਲ ਨੇ। ਅੱਗੇ ਆ ਗਿਆ ਡਾਕਟਰ ਨੀਮ। ਭਾਜੀ, ਇਹਦੇ ਬਾਰੇ ਦੱਸਿਓ ਕੀ ਪ੍ਰੋਡਕਟ ਹੈ ਜੀ ਇਹ ਆਹ ਵਾਲਾ?
ਇਹ ਡਿਫਰੈਂਟ ਟਾਈਪ ਦੀਆਂ ਜੀ, ਇੱਕ ਤਰ੍ਹਾਂ ਪਲਾਂਟ ਨੂੰ ਦੇਣ ਵਾਲੇ ਸਪਲੀਮੈਂਟ ਨੇ, ਜਿਵੇਂ ਆਪਣੀ ਬਾਡੀ ਨੂੰ ਦਿੰਦੇ ਆ।
ਜੀ, ਜਿਵੇਂ ਆ ਐਪਸਮ ਸਾਲਟ ਹੈ ਨਾ ਜੀ।
ਇਹ ਇਹਦੀ ਪਲਾਂਟ ਸਹੀ ਮਿਨਰਲ ਨੂੰ ਐਬਜ਼ੌਰਬ ਕਰ ਲੈਂਦਾ ਇਹ ਪਾਣ ਨਾਲ।
ਹਾਂਜੀ ਬਿਲਕੁਲ ਜੀ, ਹਾਂਜੀ
ਇਹ ਪੋਟਾਸ਼ ਇਹਦੀ ਜੜ੍ਹਾਂ ਅੱਛੀਆਂ ਬਣਦੀਆਂ ਨੇ, ਫਲਾਰ ਦਾ ਸਾਈਜ਼ ਵੱਡਾ ਹੁੰਦਾ ਇਹਦੇ ਨਾਲ।
ਹਾਂਜੀ ਜੀ ਜੀ, ਪੋਟਾਸ਼ ਨਾਲ ਜੀ। ਹਾਂਜੀ, ਨੇਮਾ ਜੀ।
ਇਹ ਆਪਣਾ ਮਿੱਟੀ ਦੀ ਹੈਲਥ ਨੂੰ ਇੰਪਰੂਵ ਕਰਨ ਵਾਸਤੇ ਹੁੰਦਾ ਜੀ।
ਜੀ ਜੀ ਜੀ,
ਆਪਣਾ ਬੋਨ ਮੀਲ ਹੈ ਜੀ, ਇਹ ਫਰੂਟਸ ਨੂੰ ਅੱਛਾ ਤਾਕਤਵਰ ਬਣਾਉਂਦਾ ਜੀ, ਫਰੂਟ ਜ਼ਿਆਦਾ ਲੱਗਦਾ ਜੀ ਇਹਦੇ ਨਾਲ।
ਅੱਛਾ ਜੀ ਜੀ ਜੀ, ਬੋਨ ਮੀਲ। ਜੀ ਜੀ ਜੀ,
ਤੇ ਡਿਫਰੈਂਟ ਤਰ੍ਹਾਂ ਦੀਆਂ ਖਾਦਾਂ ਨੇ ਜੀ।
ਹਾਂਜੀ ਹਾਂਜੀ। ਬਾਕੀ ਆ ਪੋਟਸ ਆ ਗਏ ਜੀ ਫੇਰ ਅੱਗੇ।
ਪੌਟਸ ਦੀ ਕਾਫੀ ਰੇਂਜ ਮਿਲ ਜਾਏਗੀ ਜੀ, ਪਲਾਸਟਿਕ 'ਚ ਵੀ ਹੈ।
ਬਿਲਕੁਲ ਜੀ। ਅੱਛਾ ਜੀ,
ਆਪਣਾ
ਇਹ ਬਾਈ ਜੀ ਕਿੰਨੇ ਕੁ ਤੋਂ ਸਟਾਰਟ ਹੋ ਜਾਂਦੇ ਆ ਪੋਟ ਆਪਣੇ ਮਿਨੀਮਮ ਛੋਟੇ?
ਪੌਟਸ ਦਾ ਜੀ ਕੁਝ ਰੇਟ ਦਾ ਐਜ਼ ਸੱਚ ਕੁਝ ਨਹੀਂ ਕਹਿ ਸਕਦੇ ਜੀ, ਡਿਫਰੈਂਟ ਹਰ ਇੱਕ ਆਪਣੀ ਕੁਆਲਿਟੀ ਤੇ ਸਾਈਜ਼ ਦੇ ਹਿਸਾਬ ਨਾਲ ਰੇਟਸ ਨੇ।
ਅੱਛਾ ਜੀ, ਬਿਲਕੁਲ ਜੀ, ਬਿਲਕੁਲ, ਛੋਟੇ ਤੋਂ ਛੋਟਾ ਤੇ ਵੱਡੇ ਤੋਂ ਵੱਡਾ ਇਹਨਾਂ ਕੋਲ ਹੈਗਾ ਜੀ।
ਹੁਣ ਹਾਂਜੀ,
ਬਾਕੀ ਆ ਵੀ ਨੈਸਟ ਦੀ ਆਹ ਸ਼ੇਪ ਵੀ ਹੈਗੀ ਇਹਨਾਂ ਕੋਲ, ਜੇ ਤੁਹਾਨੂੰ ਆਹ ਪਸੰਦ ਆ ਤੁਸੀਂ ਆਹ ਸ਼ੇਪ ਵੀ ਲੈ ਸਕਦੇ ਹੋ।
ਨੈਸਟ ਇਹ ਵੀ ਮਿਲ ਜਾਣਗੇ ਜੀ।
ਹਾਂਜੀ, ਇਹ ਵੀ ਬੜਾ ਪਿਆਰਾ ਲੱਗਦਾ ਜੀ। ਇਹ ਸਾਰੇ ਵਧੀਆ ਲੱਗਦੇ ਆ ਨਾ ਜੀ, ਇਹ
ਹਾਂਜੀ, ਇਹ ਤਾਂ ਦਰਖਤਾਂ ਤੇ ਪਾਏ ਹੋਏ ਉਹੀ ਬੜੇ ਸੋਹਣੇ ਲੱਗਦੇ ਨੇ ਜੀ।
ਬਹੁਤ ਸੋਹਣੇ ਲੱਗਦੇ। ਹਾਂਜੀ, ਇਹ ਨਾ ਵੈਸੇ ਵੇਖਣ 'ਚ ਵੀ ਨੈਚੁਰਲੀ ਲੱਗਦੇ ਨੇ, ਜਿਵੇਂ ਕੁਦਰਤੀ।
ਹਾਂਜੀ,
ਆਹ ਦੇਖੋ ਜੀ, ਆਹ ਵੀ ਹੱਟ ਬਹੁਤ ਸੋਹਣੀ ਬਣੀ ਹੋਈ ਹੈ, ਇਹ ਵੀ ਉਹਨਾਂ ਵਾਸਤੇ, ਪੰਛੀਆਂ ਵਾਸਤੇ ਹੈ ਨਾ ਜੀ।
ਆ ਲਓ ਜੀ, ਆ ਚੈੱਕ ਕਰੋ, ਅਲੱਗ-ਅਲੱਗ ਸ਼ੇਪ ਦੇ ਵਿੱਚ ਆ ਡੱਕ ਬਣੀ ਹੋਈ ਹੈ, ਹਨਾ ਜੀ? ਡੱਕ ਹੀ ਹੈ ਨਾ ਸਰ?
ਹਾਂਜੀ।
<laughs> ਬੜਾ ਪਿਆਰਾ ਲੱਗਦਾ ਜੀ ਇਹ। ਤੁਸੀਂ ਆਪਦੇ ਅੰਦਰ ਰੂਮ ਦੇ ਵਿੱਚ ਇੰਡੋਰ ਆ ਉਹਨਾਂ ਦੇ ਪਲਾਂਟਸ ਵੀ ਲਗਾ ਸਕਦੇ ਹੋ ਜੀ ਇੱਧਰ। ਬਾਕੀ ਆ ਜਿਹੜੇ ਇਕਵਿਪਮੈਂਟ ਨੇ ਯੂਜ਼ ਕਰਨ ਵਾਸਤੇ, ਹਨਾ ਜੀ, ਕੈਨਲ ਆ ਗਈ ਜੀ, ਆ ਦੇਖੋ। ਲਓ ਜੀ, ਇਹ 5 ਲੀਟਰ ਦੇ ਵਿੱਚ ਹੈਗੀ ਹੈ ਜੀ ਅਵੇਲੇਬਲ, 10 ਲੀਟਰ ਚ ਵੀ ਹੋਊਗੀ ਬਾਈ ਜੀ, ਹਨਾ ਜੀ?
10 ਲੀਟਰ ਵੀ ਹੈ ਜੀ, 12 ਵੀ ਮਿਲ ਜੇਗੀ।
ਲਓ ਜੀ, ਆ ਸਪਰੇਅਰ ਆ ਗਏ ਜੀ।
ਸਪਰੇਅਰ ਆ ਗਏ ਜੀ।
ਹਾਂਜੀ, ਆ ਫਿਰ ਡਾਕਟਰ ਨੀਮ, ਇਹ ਮੈਨੂੰ ਲੱਗਦਾ ਲਿਕੁਇਡ ਫਾਰਮ ਚ ਆ ਗਈ।
ਇਹ ਡਾਇਰੈਕਟ ਸਪਰੇਅ ਕਰਨ ਵਾਸਤੇ ਹੈ ਜੀ ਉੱਪਰ ਆਪਣਾ।
ਓਕੇ ਜੀ, ਉੱਪਰ ਪਲਾਂਟਸ ਤੇ।
ਇਹ ਫਲਾਵਰਸ ਦੀ ਮਾਤਰਾ ਵਧਾਉਂਦਾ।
ਜੀ ਜੀ ਅੱਛਾ ਅੱਛਾ ਜੀ।
ਇਹ ਪਲਾਂਟ ਤੇ ਸ਼ਾਈਨ ਲਿਆਂਦੀ ਹੈ ਡਿਫਰੈਂਟ।
ਜੀ ਜੀ, ਡਾਈਟ। ਹਾਂਜੀ, ਆ ਵੀ ਆ ਗਏ ਸਪਰੇਅਰ। ਆ ਆਪਾਂ ਫਰੋਲਣਾ, ਹਨਾ, ਜਿਵੇਂ ਆਪਾਂ ਕਹਿੰਦੇ ਫਰੋਲੀ ਦੇਣੀ ਮਿੱਟੀ ਨੂੰ, ਉਹਦੇ ਵਾਸਤੇ ਤੰਗਲੀ ਟਾਈਪ ਬਣਿਆ ਹੋਇਆ ਜੀ।
ਹਾਂਜੀ ਹਾਂਜੀ,
ਤੇ ਬਾਕੀ ਆਹ ਕਟਰ ਆ ਗਏ, ਆਹ ਵਾਲੇ ਕਟਰ ਆ ਗਏ, ਆ ਵੱਡੇ ਕਤੀਏ ਕਹਿੰਦੇ ਇਹਨਾਂ ਨੂੰ ਸਰ, ਹਨਾ ਜੀ?
ਵੱਡੇ ਹੈਜ ਸ਼ੀਅਰ ਬੋਲਦੇ ਨੇ ਜੀ।
ਹੈਜ ਸ਼ੇਅਰ, ਹਾਂਜੀ ਹਾਂਜੀ, ਇਹ ਆ ਗਏ ਜੀ। ਲਓ ਜੀ, ਸਮਾਨ ਤਾਂ ਤੁਹਾਨੂੰ ਇੱਥੇ ਸਾਰਾ, ਪ੍ਰੈਸ਼ਰ ਆ ਗਿਆ ਜੀ, ਹਨਾ, ਸਪਰੇਅ ਕਰਨ ਵਾਸਤੇ, ਦੂਰ ਪਾਣੀ ਕਰਨ ਵਾਸਤੇ।
ਹਾਂਜੀ, ਹਾਂ, 6 ਪੈਟਰਨ ਬਣ ਜਾਂਦੇ ਨੇ ਜੀ ਇਹਦੇ, ਜੈਟ, ਸ਼ਾਵਰ, ਫਲੈਟ ਸਾਰਾ ਬਣ ਜਾਂਦਾ।
ਹਾਂਜੀ, ਇਹਦੇ ਅਲੱਗ-ਅਲੱਗ ਇੱਥੋਂ ਘੁਮਾ ਕੇ। ਹਾਂਜੀ, ਬਿਲਕੁਲ ਜੀ।
ਖੁਰਪੇ ਮਿਲ ਜਾਣਗੇ ਜੀ।
ਆਹ ਦੇਖੋ ਖੁਰਪੇ ਕਿੱਡੇ ਸੋਹਣੇ ਸੋਹਣੇ, ਇਹੋ ਜਿਹੇ ਤਾਂ ਦੇਖ ਕੇ ਬੰਦੇ ਦਾ ਕੰਮ ਕਰਨ ਨੂੰ ਜੀ ਕਰਨ ਲੱਗ ਜਾਂਦਾ ਜੀ। ਇੰਨੇ ਸੋਹਣੇ ਕਲਰ ਕੀਤੇ ਹੋਏ ਨੇ ਤੇ ਵਧੀਆ ਬ੍ਰਾਂਡ ਦੇ ਵਿੱਚ ਨੇ।
ਹਾਂਜੀ
ਜਿਹੜੀ ਉਹ ਤੁਹਾਨੂੰ ਦਿਖਾਈ ਹੈ ਨਾ ਮੈਂ, ਉਹ ਆਪਣੀ ਵਾਟਰ ਕੈਨਲ, ਉਹਦੇ ਵਾਂਗੂ ਹੈ ਜੀ। ਆਹ ਵੇਖੋ, ਆਹ ਦੇਖੋ, ਇਹ ਵੀ ਉਹਦੇ ਵਾਸਤੇ ਹੈ ਨਾ, ਛੋਟੀ ਤੰਗਲੀ ਮਿੱਟੀ ਫੁੱਲਣ ਵਾਸਤੇ।
ਹਾਂਜੀ
ਆਹ ਲਓ ਜੀ, ਇਹ ਛੋਟੀ ਛੋਟੀ ਜਿਵੇਂ ਨਿੱਕੀਆਂ ਨਿੱਕੀਆਂ ਕਿਆਰੀਆਂ ਦੇ ਵਿੱਚ ਸਰ ਕੰਮ ਕਰਨਾ, ਹਨਾ, ਉਹਦੇ ਵਾਸਤੇ ਬੜੀ ਵਧੀਆ ਚੀਜ਼ ਹੈਗੀ ਹੈ ਜੀ।
ਹਾਂਜੀ ਹਾਂਜੀ ਜੀ। ਇਹ ਸਿਰੈਮਿਕ ਪੋਟਸ ਨੇ ਜੀ।
ਲਓ ਜੀ, ਲਓ ਜੀ, ਆਹ ਸਿਰਾਮਿਕ ਪੋਟਸ ਆ ਗਏ, ਹਨਾ ਜੀ।
ਹਾਂਜੀ
ਇਹ ਤੁਸੀਂ ਆਪਣੇ ਰਿਲੀਜਨ ਨਾਲ ਰਿਲੇਟੇਬਲ, ਹਨਾ, ਕਰਕੇ ਲੈ ਸਕਦੇ ਹੋ। ਤੇ ਆ ਵੀ ਸੈਰਾਮਿਕ ਨੇ, ਹਨਾ ਸਰ?
ਹਾਂਜੀ, ਇਹ ਸਾਰਾ ਸੈਕਸ਼ਨ ਸੈਰਾਮਿਕ ਦਾ ਜੀ।
ਲਓ ਜੀ, ਹਾਂਜੀ, ਇਹ ਵੱਡੇ ਛੋਟੇ ਸਾਰੇ ਸਾਈਜ਼ ਇਹਨਾਂ ਕੋਲ ਹੈਗੇ ਆ। ਇੱਧਰ ਦੇਖੋ, ਆ ਵੀ ਸਾਈਜ਼ ਨੇ, ਕਰੋ ਚੈੱਕ ਜੀ। ਇਹ ਫਿਰ ਸਰ ਇਹ ਵੀ ਫਾਈਬਰ ਦੇ ਆ ਗਏ ਜੀ? ਇਹ ਜੀ ਜੀ, ਲਓ ਜੀ, ਹਾਂਜੀ ਹਾਂਜੀ
ਫੇਰ ਫਾਈਬਰ ਪੋਟਸ ਆ ਗਏ ਨੇ ਜੀ। ਇਹ ਡਿਫਰੈਂਟ ਸ਼ੇਪ 'ਚ ਨੇ ਪੋਟਸ, ਕਲਰਸ ਬੜੇ ਯੂਨੀਕ ਨੇ ਇਹਨਾਂ ਦੇ ਜੀ।
ਹਾਂਜੀ
ਦੇਖੇ ਨੂੰ ਇੱਕ ਤਰ੍ਹਾਂ ਨਾਲ ਗ੍ਰੇਨਾਈਟ ਲੁੱਕ ਲੱਗਦੀ ਹੈ ਇਹਨਾਂ ਦੀ।
ਹਾਂਜੀ, ਬਿਲਕੁਲ ਜੀ, ਇਹ ਵਾਕਈ ਸਹੀ ਗੱਲ ਹੈ ਜੀ।
ਹਾਂਜੀ ਹਾਂਜੀ,
ਜਿਵੇਂ ਆਪਣੇ ਵਿਹੜਿਆਂ ਦੇ ਵਿੱਚ ਪੱਥਰ ਨਹੀਂ ਲੱਗਾ ਹੁੰਦਾ ਜੀ, ਇਹ ਉਵੇਂ ਗ੍ਰੇਨਾਈਟ ਵਾਂਗੂ ਲੱਗਦਾ ਜੀ। ਆ ਲਓ, ਆਹ ਕਰੋ ਚੈੱਕ ਜੀ।
ਡਿਫਰੈਂਟ ਸਾਈਜ਼ ਨੇ ਜੀ।
ਹਾਂਜੀ, ਇਹ ਸਰ ਅੱਛਾ, ਇਹ ਵੀ ਉਹਦੇ ਚ ਆ ਗਿਆ ਨਾ ਫਾਈਬਰ ਚ।
ਇਹ ਵੀ ਪੋਟ ਹੈ ਜੀ, ਇਹ ਲਾਈਨਿੰਗ ਹੈ ਜੀ। ਹੋਰ ਹਾਂਜੀ,
ਹਾਂਜੀ, ਇਹ ਲਾਈਨਿੰਗ ਗਰੂਵਸ ਆ ਗਏ ਇਹਦੇ ਵਿੱਚ। ਹਾਂਜੀ, ਆ ਵੀ ਇਹ 'ਚ ਵੀ ਡਿਫਰੈਂਟ ਕਲਰ ਆ, ਤਿੰਨ ਵੇਰੀਐਂਟ ਇਹਦੇ ਵਿੱਚ ਹੈਗੇ ਨੇ ਕਲਰ ਦੇ। ਲਓ ਜੀ, ਉੱਪਰ ਤੱਕ ਕਰੋ ਚੈੱਕ ਤੁਸੀਂ ਸਾਰਾ। ਵੱਡੇ ਕੈਨਨ ਆ ਗਏ ਸਾਹਮਣੇ ਜੀ। ਇਹ ਸਾਰਾ ਸਮਾਨ ਤੁਹਾਨੂੰ ਇੱਥੋਂ ਮਿਲ ਜੂਗਾ। ਅੱਛਾ ਬਾਈ ਜੀ, ਆਪਣੇ ਕੋਲ ਉਹ ਵੀ ਅਵੇਲੇਬਲ ਹੈਗੀ ਹੈ, ਪਨੀਰੀ ਵੀ ਹੈਗੀ ਹੈ ਨਾ ਅਵੇਲੇਬਲ, ਪੈਕੇਟਸ ਮਿਲ ਜਾਂਦੇ ਨੇ ਨਾ?
ਫੁੱਲਾਂ ਦੇ ਬੀਜ ਮਿਲ ਜਾਣਗੇ ਜੀ।
ਹਾਂਜੀ ਹਾਂਜੀ, ਲਓ ਜੀ, ਆਪਾਂ ਤੁਹਾਨੂੰ ਉਹ ਵੀ ਦਿਖਾ ਦਿੰਦੇ ਆ। ਇਹਨਾਂ ਕੋਲ ਪੈਕੇਟ ਅਵੇਲੇਬਲ ਨੇ ਫੁੱਲਾਂ ਦੇ, ਅਲੱਗ-ਅਲੱਗ ਤਰ੍ਹਾਂ ਦੇ ਨੇ, ਜਿਵੇਂ ਮਤਲਬ ਮੈਰੀਗੋਲਡ ਲੈਣਾ ਆ, ਦੇਖੋ ਆਪ ਇਹੀ ਨੇ ਬਾਈ ਜੀ।
ਹਾਂਜੀ,
ਆ ਲਓ ਜੀ, ਆ ਕਰੋ ਚੈੱਕ। ਇਹ ਕਿੰਨੇ ਕੁ ਤੋਂ ਸਟਾਰਟ ਹੋ ਜਾਂਦੇ ਨੇ ਬਾਈ ਜੀ ਇਹ?
ਇਹ 50 ਦਾ ਜੀ।
ਅੱਛਾ, 50 ਦਾ।
ਹਾਂਜੀ,
ਤਾਂ ਇਹਦੇ ਚ ਤਾਂ ਮੈਨੂੰ ਲੱਗਦਾ ਬਹੁਤ ਸਾਰੇ ਲੱਗ ਜਾਂਦੇ ਹੋਣਗੇ, ਹਨਾ ਜੀ?
50 ਤੋਂ 100 ਬੀਜ ਹੁੰਦਾ ਜੀ, ਅਲੱਗ-ਅਲੱਗ ਵੈਰਾਈਟੀ ਵਾਈਜ਼।
ਅੱਛਾ ਜੀ,
ਕਿਸੇ ਦਾ 50 ਬੀਜ ਹੁੰਦਾ, ਕਿਸੇ ਦਾ 100 ਹੁੰਦਾ।
ਅੱਛਾ ਅੱਛਾ ਜੀ, ਕਿਸੇ ਦਾ 100, ਠੀਕ ਹੈ ਜੀ। ਲਓ ਜੀ, ਆ ਸਾਰੇ ਵੀ ਆ ਬੀਜ ਨੇ ਜਿਹੜੇ ਜੀ, ਆ ਜਿਹੜੇ ਤੁਹਾਨੂੰ ਮਿਲ ਜਾਣਗੇ ਇੱਥੋਂ। ਤੁਸੀਂ ਆਪਣੇ ਅਕੋਰਡਿੰਗ ਜਿਹੜਾ ਤੁਹਾਨੂੰ ਪਸੰਦ ਆ ਲੈ ਸਕਦੇ ਹੋ ਜੀ।
ਇੱਧਰ ਵੀ
ਤੇ ਆ ਲਓ ਜੀ, ਇੱਕ ਆ ਵੀ ਪੋਟਸ ਹੈਗੇ ਨੇ ਬਾਹਰ। ਅੱਛਾ ਬਾਈ ਜੀ, ਇਹ ਕਿਵੇਂ?
ਇਹ ਪਲਾਸਟਿਕ ਪੋਟਸ ਨੇ ਜੀ।
ਅੱਛਾ ਅੱਛਾ ਜੀ, ਜੀ ਜੀ, ਹਾਂਜੀ ਹਾਂਜੀ, ਲਓ ਜੀ, ਆਹ ਸਾਰੇ ਡਿਜ਼ਾਈਨ ਨੇ।
ਇਹ ਵੀ ਬੜੇ ਅੱਛੇ ਨੇ, ਬੜੀ ਅੱਛੀ ਕੁਆਲਿਟੀ ਦੇ ਪੋਟਸ ਨੇ ਜੀ ਇਹ ਵੀ।
ਕਲਰ ਹੈਗੇ ਇਹਦੇ ਵਿੱਚ। ਆ ਲਓ ਜੀ। ਅੱਛਾ, ਆਹ ਬਹੁਤ ਪਿਆਰਾ ਲੱਗਦਾ ਬਾਈ ਜੀ, ਆਹ ਜਿਹੜਾ।
ਹਾਂਜੀ, ਇਹ ਵੀ ਡਿਜ਼ਾਈਨ ਵਾਲੇ ਪੌਟਸ ਨੇ ਜੀ।
ਇਹ ਵੀ ਅੱਛਾ ਅੱਛਾ ਅੱਛਾ, ਲਓ ਜੀ। ਅੱਛਾ, ਆਹ ਜਿਹੜਾ ਇਹ ਹੈ ਫਾਈਬਰ ਦਾ ਜੀ, ਦੂਰੋਂ ਨਾ ਤੁਹਾਨੂੰ ਐ ਲੱਗੂ ਜਿਵੇਂ ਚੀਨੀ ਦਾ ਤੁਸੀਂ ਕਹਿ ਰਹੇ ਹੋ ਨਾ, ਸਿਰੈਮਿਕ ਬਣਿਆ।
ਹਾਂਜੀ।
ਇਹ ਦੂਰੋਂ ਸਿਰੈਮਿਕ ਲੱਗਦਾ ਬਿਲਕੁਲ, ਟੱਚ ਕਰਨ ਤੋਂ ਹੀ ਪਤਾ ਲੱਗਦਾ। ਹੁਣ ਵੀਡੀਓ ਦੇ ਵਿੱਚ ਤੁਹਾਨੂੰ ਕੀ ਇਹਦਾ ਜਿਹੜਾ ਟੈਕਸਚਰ ਜਿਹੜਾ ਲੱਗ ਰਿਹਾ ਦਾ, ਪਰ ਇਸ ਤਰ੍ਹਾਂ ਜਿਹੜਾ ਉਹ ਮਤਲਬ ਸਿਰੈਮਿਕ ਲੱਗ ਰਿਹਾ ਜੀ।
ਇਹ ਮਿੱਟੀ ਦੇ ਗਮਲੇ ਵੀ ਮਿਲ ਜਾਣਗੇ ਜੀ।
ਹਾਂਜੀ, ਆ ਮਿੱਟੀ ਦੇ ਆ ਗਏ ਜੀ। ਹਰ ਇੱਕ ਸਾਈਜ਼ ਤੁਹਾਨੂੰ ਜਿਹੜਾ ਮਿੱਟੀ ਦਾ ਮਿਲ ਜੂਗਾ ਜੀ ਗਮਲਿਆਂ ਦਾ। ਆਹ ਦੇਖੋ ਜੀ, ਆਹ ਦੇਖੋ, ਮੈਂ ਸਾਈਡ ਤੋਂ ਦਿਖਾਣਾ, ਛੋਟੇ ਤੋਂ ਛੋਟਾ ਤੇ ਵੱਡੇ ਤੋਂ ਵੱਡਾ ਹੈਗਾ ਜੀ। ਆ ਜਿਵੇਂ ਆਹ ਤਾਂ ਬੌਨਸਾਈ ਹੈ ਨਾ, ਬੌਨਸਾਈ ਵਾਸਤੇ ਜ਼ਿਆਦਾ ਲੈਂਦੇ ਨੇ।
ਬੌਨਸਾਈ ਵਾਸਤੇ ਜੀ।
ਹਾਂਜੀ, ਸੋਹਣਾ ਲੱਗਦਾ, ਚੱਕਰ ਜਿਹਾ ਬਣਿਆ ਹੋਇਆ ਜੀ। ਆਹ ਦੇਖੋ ਜੀ, ਇੱਕ ਬੌਨਸਾਈ ਹੋਰ ਦੇਖ ਲਓ। ਮੇਰੇ ਕਮੈਂਟ ਕੀਤਾ ਸੀ ਕਿਸੇ ਬਾਈ ਨੇ ਵੀਡੀਓ ਤੇ, ਕਹਿੰਦੇ ਬੌਨਸਾਈ ਪਟਿਆਲੇ ਦੇ ਵਿੱਚ ਸਾਨੂੰ ਮਿਲੇ ਨਹੀਂ। ਮੈਂ ਕਿਹਾ ਵੀ ਮੈਂ ਦਿਖਾਉਣਾ, ਹੈਗੇ ਨੇ ਪਟਿਆਲੇ ਦੇ ਵਿੱਚ ਵੀ ਬੌਨਸਾਈ ਜੀ। ਤੇ ਲਓ ਜੀ, ਕਰੋ ਚੈੱਕ। ਹਾਂਜੀ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਓ ਜੀ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। ਤੇ ਬਹਾਦਰਗੜ੍ਹ ਨਰਸਰੀ ਹੈ ਜੀ, ਗ੍ਰੀਨ ਮਾਰਟ ਨਰਸਰੀ ਦਾ ਨਾਮ ਹੈ ਜੀ। ਤੇ ਤੁਸੀਂ ਇੱਥੇ ਆ ਸਕਦੇ ਹੋ। ਪਟਿਆਲਾ ਤੋਂ ਜਦੋਂ ਆਪਾਂ ਚੰਡੀਗੜ੍ਹ ਜਾਂਦੇ ਆ ਜੀ, ਹਾਈਵੇ ਦੇ ਉੱਪਰ ਸੱਜੇ ਹੱਥ ਜਿਹੜੀ ਨਰਸਰੀ ਆਉਂਦੀ ਹੈ ਜੀ, ਤੇ ਤੁਸੀਂ ਇੱਥੇ ਆ ਕੇ ਆਪਦਾ ਪੌਦੇ ਖਰੀਦ ਸਕਦੇ ਹੋ। ਬਾਕੀ ਬਾਈ ਦਾ ਨੰਬਰ ਆ ਗਿਆ, ਡਿਸਕ੍ਰਿਪਸ਼ਨ ਦੇ ਵਿੱਚ ਐਡਰੈਸ ਵੀ ਆ ਜਾਊਗਾ ਪ੍ਰੋਪਰ ਤੇ ਨੰਬਰ ਵੀ ਆ ਜਾਊਗਾ। ਤੁਸੀਂ ਇਹਨਾਂ ਨਾਲ ਕੰਟੈਕਟ ਕਰਕੇ ਜਿਹੜੇ ਜਿਹੜੇ ਪੌਦੇ ਤੁਸੀਂ ਵੀਡੀਓ ਦੇ ਵਿੱਚ ਦੇਖੇ ਨੇ, ਉਹਨਾਂ ਦਾ ਪ੍ਰਾਈਸ ਜਿਹੜਾ ਇਹਨਾਂ ਤੋਂ ਲੈ ਸਕਦੇ ਹੋ। ਬਾਕੀ ਆਓ, ਵਧੀਆ ਪ੍ਰਾਈਸ ਤੁਹਾਨੂੰ ਇੱਥੇ ਪਲਾਂਟਸ ਮਿਲਣਗੇ। ਮੈਂ ਪਰਸਨਲੀ ਇਹਨਾਂ ਤੋਂ ਲੈ ਰਿਹਾ ਜੀ। ਧੰਨਵਾਦ ਜੀ।